ਆ ਤਵੀ ਤੇ ਬਿਠਾ ਦੇ ਮੈਨੂੰ।
ਆ ਜਾ, ਆ ਜਾ, ਆ ਜਾ, ਆ ਜਾ, ਤੈਨੂੰ ਦੇਵਾਂ ਵਿੱਚ ਧੱਕਾ। ਆ, ਘਰੋਂ ਆਏਗੀ ਬਾਹਰ?
ਆਏ ਮੇਰੇ ਕਾਕਾ ਡਿੱਗੂ, ਕਾਕਾ ਡਿੱਗੂ।
ਆਏਗੀ ਬਾਹਰ?
ਆ, ਨਹੀਂ ਆਉਂਦੀ, ਨਹੀਂ ਆਉਂਦੀ, ਕਾਕਾ ਡਿੱਗੂ।
ਬਾਹਰ ਆਏਗੀ? ਪੈਰ ਨਹੀਂ ਹਿਲਾਉਂਦੇ ਹੁੰਦੇ, ਤੈਨੂੰ ਵੀਹ ਵਾਰੀ ਮੈਂ ਸਮਝਾਇਆ ਵੀ ਪੈਰ ਮਾੜੇ ਹੁੰਦੇ ਆ।
ਇਹ ਮੇਰਾ ਸਟਾਈਲ ਆ, ਮੈਂ ਹੀ ਕਰਦੀ ਹੁੰਨੀ ਆ।
ਤੇਰਾ ਸਟਾਈਲ ਫਿਰ ਮੈਂ ਹਟਾ ਵੀ ਦਊਂ, ਵੈਪਰ ਚੱਕਾ ਕਿ ਹਟਦੀ?
ਤੇ ਆ ਸੁਰਖੀ ਕਿੱਥੋਂ ਲਾਈ, ਕਿਹਨੇ ਲਾਤੀ ਇਹ ਤੇਰੇ?
ਆਪਣੇ ਗਾਂ ਨੀ ਚਿੰਗਾਂ ਵਾਲੀ।
ਤੇ ਤੂੰ ਸਿੰਘਾਂ ਵਾਲੀ ਗਾਂ ਕੋਲ ਕੀ ਲੈਣ ਗਈ ਸੀਗੀ? ਨਾਲੇ ਉਹ ਤੇਰੇ ਸੁਰਖੀ ਕਿਵੇਂ ਲਾ ਦੂਗੀ?
ਮੋਟੀ।
ਭਾਬੀ ਨੂੰ ਐ ਨਹੀਂ ਕਹਿੰਦੇ ਹੁੰਦੇ ਹੈਗੇ। ਵੀ
ਹਾਂ ਬੰਟੂ।
ਕਰਤਾ ਟਿਫਨ ਪੈਕ?
ਨਾ, ਟਿਫਨ ਹਜੇ ਪੈਕ ਕਿੱਥੋਂ ਕੀਤਾ, ਸਬਜ਼ੀ ਹੁਣੀ ਬਣਾ ਕੇ ਹਟੀ ਆ।
ਅੱਛਾ ਅੱਛਾ,
ਤੇ ਮੈਂ ਕਿਹਾ ਵੀ ਜਦੋਂ ਇਹ ਸਬਜ਼ੀ ਬਣ ਗਈ ਫੇਰ ਟਿਫਨ ਚ ਪਾਉਂਗੀ।
ਚੱਲ ਫਿਰ ਪਾ ਦੇ ਟਿਫਨ ਜਾਂ ਕਰ ਦੇ ਪੈਕ, ਮੈਂ ਵੀ ਕੰਮ ਤੇ ਜਾਂਦਾ ਸੀਗਾ।
ਤੇ ਮੈਂ ਤੈਨੂੰ ਇੱਕ ਗੱਲ ਹੋਰ ਕਹਿੰਦੀ ਸੀ, ਕੰਮ ਵਾਲੀ ਦਾ ਕੋਈ ਪਤਾ ਕੀਤਾ?
ਉਹ ਨਾ ਮੈਂ ਉਧਰ ਹੀ ਗਿਆ ਸੀਗਾ।
ਅੱਛਾ।
ਹਜੇ ਤਾਂ ਉਹ ਜਿਹਦੇ ਕੋਲ ਜਿਹੜੀ ਨੇ ਮੈਨੂੰ ਕਿਸੇ ਨੇ ਦੱਸ ਪਾਈ ਸੀ ਉਹ ਘਰੇ ਹੈ ਨਹੀਂ ਸੀਗੀ।
ਅੱਛਾ।
ਤੇ ਅੱਜ ਕੰਮ ਤੋਂ ਆ ਕੇ ਸ਼ਾਮ ਨੂੰ ਉਹਨਾਂ ਘਰੇ ਪੁੱਛਾਂਗਾ। ਦੋ ਜਣਿਆਂ ਨੂੰ ਹੋਰ ਪੁੱਛਿਆ ਸੀਗਾ, ਉਹ ਜਵਾਬ ਦੇ ਗਿਆ। ਮੈਂ ਤਾਂ ਐ ਪੁੱਛਦਾ ਸੀ ਵੀ ਕੀ ਰੋਟੀ ਟੁੱਕ ਤੇ ਰੱਖਣੀ ਆ, ਮੈਂ ਇਹੀ ਪੁੱਛਦੀਆਂ ਸੀ ਮੈਨੂੰ ਉਹ, ਮੈਂ ਫਿਰ ਮੈਂ
ਨਾ, ਰੋਟੀ ਟੁੱਕ ਤਾਂ ਵੇਖ, ਮੇਰੀ ਗੱਲ ਸੁਣ, ਰੋਟੀ ਟੁੱਕ ਤਾਂ ਮੈਂ ਹੀ ਬਣਾਉ, ਨਾ ਹੀ ਤਾਂ ਵੇਖ ਸੋਨੂੰ ਕਿਸੇ ਦੇ ਹੱਥ ਦਾ ਪਸੰਦ ਆਉਂਦਾ।
ਅੱਛਾ। ਹੂੰ।
ਫੇਰ ਕਹਿ ਦਿੰਦੇ ਆ ਇਹ ਚ ਮਿਰਚ ਵੱਧ ਹੈ, ਇਹ ਚ ਨੂਣ ਵੱਧ ਹੈ। ਉਹ ਤਾਂ ਭਾਈ ਕੱਲੀ ਮੀਤ ਨੂੰ ਸਾਂਭਣ ਤੇ ਹੀ ਬੁੜੀ ਰੱਖ।
ਅੱਛਾ, ਚੱਲ ਕੋਈ ਨਾ, ਮੈਂ ਅੱਜ ਸ਼ਾਮ ਨੂੰ ਨਾ ਕੰਮ ਤੋਂ ਆ ਕੇ ਉਧਰ ਪਤਾ ਕਰਾਂਗਾ, ਜੇ ਕੋਈ ਮਿਲ ਗਈ ਹਨਾ ਤਾਂ ਉਹਨਾਂ ਨੂੰ ਅਗਲੇ ਨੂੰ ਦੱਸ ਦੂੰਗਾ ਨਾ ਵੀ ਕੱਲਾ ਮੀਤ ਨੂੰ ਸਾਂਭਣਾ, ਰੋਟੀ ਟੁੱਕ ਤਾਂ ਆਪੇ ਕੀਤਾ ਜਾਊਗਾ। ਤੇ ਇੱਕ ਸੱਚ ਬਾਈ ਕਿੱਥੇ ਆ?
ਬਾਈ ਤਾਂ ਤੇਰਾ ਖੇਤ ਜਾ ਵੜਿਆ।
ਤੇ ਉਹ ਪੈਸੇ ਫੜਾ ਤੇ ਸੀ, ਉਹ ਕਹਿੰਦਾ ਮੈਂ ਡੀਜ਼ਲ ਲੈ ਕੇ ਆਉਣਾ ਸੀਗਾ ਅੱਜ।
ਪੈਸੇ ਤਾਂ ਮੈਂ ਉਹਨੂੰ ਹਜੇ ਫੜਾਏ ਨਹੀਂ, ਕੋਈ ਨਾ ਮੈਂ ਫੜਾ ਦੂੰਗੀ ਪੈਸੇ ਤਾਂ।
ਅੱਛਾ, ਫੜਾਏ ਨੇ। ਠੀਕ ਹੈ ਠੀਕ ਹੈ, ਚੱਲ ਕੋਈ ਨਾ ਫੜਾ ਦੀ ਪੈਸੇ, ਕੱਲ ਬਾਹਲਾ ਕਰੀ ਜਾਂਦਾ ਸੀ, ਫਿਰ ਡੀਜ਼ਲ ਡੂਜ਼ਲ ਲਿਆਊਗਾ, ਕੰਮ ਧੰਦਾ ਹੈਗਾ ਨਾ।
ਡੀਜ਼ਲ ਵੀ ਹੁਣ ਵੇਖ ਮੇਰੀ ਗੱਲ ਸੁਣ, ਹੁਣ ਝੋਨੇ ਵਾਸਤੇ ਵਾਹਣ ਤਿਆਰ ਕਰਨਾ ਹੈ ਤੇ ਪਾਣੀ ਦੀ ਫਿਰ ਲੋੜ ਹੀ ਲੋੜ ਹੈ, ਤੈਨੂੰ ਪਤਾ ਹੀ ਹੈ।
ਹੂੰ। ਹਾਂ, ਕੱਲ ਹੋਈ ਸੀ ਗੱਲ, ਫਿਰ ਕਰੀ ਜਾਂਦਾ ਸੀ।
ਤੇ ਇੱਕ ਮੈਂ ਤੈਨੂੰ ਆ ਗੱਲ ਹੋਰ ਕਹਿੰਦੀ ਸੀ ਵਨ ਟੂ, ਟਿਫਨ ਤਾਂ ਤੇਰਾ ਮੈਂ ਪੈਕ ਕਰ ਦਿੰਨੀ ਆ, ਤੇ ਭਾਈ ਇੱਕ ਕੰਮ ਹੋਰ ਕਰ ਦੇ ਮੇਰਾ।
ਹਾਂ ਹਾਂ। ਅੱਛਾ। ਕੀ ਕੰਮ ਹੈ ਭਾਬੀ?
ਭਾਈ ਮੀਤ ਨੂੰ ਰੋਟੀ ਖਵਾ ਕੇ ਜਾ, ਮੈਨੂੰ ਰੋਟੀ ਖਵਾਉਣੀ ਔਖੀ ਹੋ ਜਾਂਦੀ ਆ, ਮੈਥੋਂ ਤਾਂ ਉਹ ਰੋਟੀ ਖਾਂਦੀ ਨਹੀਂ, ਤੈਥੋਂ ਰੋਟੀ ਖਾ ਲੂਗੀ।
ਮੈਨੂੰ ਐ ਸੀ ਮੈਂ ਲੇਟ ਹੋ ਜਾਊਂਗਾ, ਤੂੰ ਖਵਾ ਦਿੰਦੀ, ਖਾ ਤਾਂ ਲੈਂਦੀ ਤੇਥੋਂ ਉਹ ਪਿਆ।
ਮੈਥੋਂ ਉਵੇਂ ਖਾਂਦੀ ਨਹੀਂ, ਮੇਰੀ ਗੱਲ ਸੁਣ, ਇੰਨੀਆਂ ਥੱਬਾ ਦਵਾਈਆਂ ਦਾ ਲੈਂਦੀ ਐ, ਜੇ ਕੁਛ ਖਾਊਗੀ ਦਵਾਈਆਂ ਫੇਰ ਹੀ ਲੱਗਣਗੀਆਂ, ਖਾਲੀ ਪੇਟ ਤਾਂ ਦਵਾਈ ਵੀ ਨਹੀਂ ਦਿੱਤੀ ਜਾਂਦੀ।
ਚੱਲ ਕੋਈ ਨਾ, ਤੂੰ ਰੋਟੀ ਪਾ ਦੇ ਫਿਰ ਮੈਂ ਦੇਖ ਲੈਣਾ ਜੇ ਖਾਊਗੀ ਤਾਂ। ਉਹ
ਤੂੰ ਉਹਨੂੰ ਰੋਟੀ ਖਵਾ ਤੇ ਮੈਂ ਨਾ ਤੇਰਾ ਟਿਫਨ ਪੈਕ ਕਰ ਦਿੰਨੀ ਆ ਤੇ ਬੋਤਲ ਪਾਣੀ ਦੀ ਪਾ।
ਹਾਂ, ਟਿਫਨ ਪੈਕ ਕਰਕੇ ਰੱਖਦੀ। ਉਹ ਹੋਰ ਤਾਂ ਕੁਛ ਨਹੀਂ, ਬਸ ਉਹੀ ਗੱਲ ਆ, ਹਜੇ ਅੱਗੇ ਨਾਲ ਤਾਂ ਬਾਹਲਾ ਫਰਕ ਆ, ਬਸ ਉਹੀ ਹਿੰਡ ਪੈ ਜਾਂਦੀ ਹੈ, ਉਹ ਹੁਣ ਸਾਂਭਣਾ ਪੈਂਦਾ ਮਾੜਾ ਮੋਟਾ। ਚੱਲ ਕੋਈ ਨਾ, ਮੈਂ ਦੇਖਦਾ ਜੇ ਖਾਊਗੀ ਤਾਂ ਰੋਟੀ ਖਵਾ ਦਿੰਦਾ।
ਹੋਰ ਰੋਟੀ ਖਵਾ ਦੇ ਉਹਨੂੰ, ਨਾਲੇ ਐ ਨਾ ਮੇਰੀ ਚਿੰਤਾ ਹੋਊਗੀ ਦੂਰ, ਮੈਥੋਂ ਤਾਂ ਉਹ ਖਾਂਦੀ ਨੀ ਭਾਈ ਰੋਟੀ, ਨਾ ਹੀ ਮੇਰੇ ਉਹ ਆਖੇ ਲੱਗਦੀ ਐ ਵੀ ਚੱਲ ਵੀ ਘਰ ਦਾ ਜੀ ਐ, ਸਾਂਭਣਾ ਪੈਂਦਾ, ਤੈਨੂੰ ਪਤਾ ਹੀ ਐ।
ਆ ਇਹ ਤਾਂ ਹੈਗਾ, ਸਾਹਮਣਾ ਵੀ ਹੁਣ ਆਪਾਂ ਹੀ ਆ, ਕਿਹੜਾ ਹੋਰ ਆਊਗਾ ਬਾਹਰੋਂ। ਚੱਲ ਮੈਂ ਖਵਾ।
ਚੱਲ ਕੇਰਾ ਮੈਂ ਇੱਕ ਰੋਟੀ ਧਰਦੀ ਐ।
ਚੱਲ ਬਹੁਤ ਹੈ, ਇੰਨੀ ਕੀ ਖਾਊਗੀ, ਬਾਹਲੀ ਤਾਂ ਉਹ ਖਾਂਦੀ ਨਹੀਂ ਹੈਗੀ। ਜੇ ਦੁਪਹਿਰੇ ਉਹਨੂੰ ਕਾਸੇ ਚੀਜ਼ ਦੀ ਲੋੜ ਹੋਈ ਉਦੋਂ ਖਵਾ ਦੀ, ਫਿਰ ਇੱਕ ਆਹ ਖਵਾ ਕੇ ਦਵਾਈ ਲੈਣ ਦੀ ਹੋ ਜਾਊਗੀ।
ਹਾਂ, ਦਵਾਈ ਲੈਂਦੀ ਹੋ ਜੂਗੀ, ਨਾਲੇ ਭਾਈ ਉਹਨੂੰ ਐਂ ਕਹਿ ਦੀ ਵੀ ਜਿਵੇਂ ਤੂੰ ਹੁਣ ਭਾਬੀ ਨਾਲ ਕਰਦੀ ਆਂ, ਐਂ ਨਾ ਕਰੀ।
ਚੱਲ ਕੋਈ ਨਾ, ਮੈਂ ਸਮਝਾਉਂਗਾ ਉਹਨੂੰ।
ਬੰਟੂ ਮੇਰੀ ਗੱਲ ਸੁਣ, ਜੇਠ ਹਾੜ ਦਾ ਮਹੀਨਾ ਹੈ, ਤੈਨੂੰ ਪਤਾ ਹੀ ਐ ਐਡੀ ਧੁੱਪ ਵਰਦੀ ਐ ਤੇ ਧੁੱਪੇ ਜਾ ਕੇ ਕੱਲ ਤੈਨੂੰ ਮੈਂ ਕੀ ਕੁਛ ਦੱਸਿਆ ਸੀ ਵੀ ਕੀ ਹਾਲ ਕੀਤਾ ਉਹਨੇ ਮੇਰਾ।
ਹੂੰ, ਪਤਾ ਮੈਨੂੰ। ਹੁਣ ਕੀ ਕੀਤਾ ਜਾਵੇ, ਉਹੀ ਗੱਲ ਆ, ਜੇ ਤਾਂ ਹੁਣ ਸਿਆਣਾ ਹੋਵੇ ਕੋਈ ਫਿਰ ਤਾਂ ਉਹਨੂੰ ਉਸ ਤਰ੍ਹਾਂ ਸਮਝਾ ਦਈਏ। ਹੁਣ ਜਦੋਂ ਉਹਦੇ ਕੋਈ ਦਿਮਾਗ ਤੇ ਗੱਲ ਔੜਦੀ ਨਹੀਂ ਹੈਗੀ, ਕੁਛ ਨਹੀਂ ਸਮਝ ਆਉਂਦੀ ਹੈਗੀ, ਬਸ ਆਪਾਂ ਨੂੰ ਹੀ ਨਿਗਾਹ ਰੱਖਣੀ ਪਊਗੀ। ਔਖੀ ਸੌਖੀ ਇੱਕ ਅੱਧਾ ਦਿਨ ਹੋਰ ਨਿਗਾਹ ਰੱਖ ਲੈ। ਨਾਲੇ ਮੈਂ ਦੱਸਿਆ ਸੀ ਜੇ ਮੇਰਾ ਇੱਥੇ ਲੋਟ ਆ ਗਿਆ ਫਿਰ ਤਾਂ ਮੈਂ ਹੀ ਦੇਖ ਲਿਆ ਕਰੂੰਗਾ, ਨਹੀਂ ਫਿਰ ਕੋਈ ਕੰਮ ਵਾਲੀ ਤਾਂ ਦੇਖ ਹੀ ਲਵਾਂਗੇ ਨਾ।
ਮੇਰੀ ਗੱਲ ਸੁਣ, ਕੰਮ ਵਾਲੀ ਦੇਖਣੀ ਨਹੀਂ, ਰੱਖਣੀ ਆ ਆਪਾਂ।
ਚੱਲ ਜੇ ਮਿਲੀ ਤਾਂ ਕੋਈ ਗੱਲ ਨਹੀਂ, ਕਰ ਲੂੰਗਾ ਮੈਂ। ਰੋਟੀ ਖਵਾਦਾ, ਫਿਰ ਮੈਂ ਵੀ ਲੇਟ ਹੋ ਜਾਂਦਾ, ਤੇ ਮੇਰਾ ਟਿਫਨ ਪੈਕ ਕਰ ਦੇ।
ਹਾਂ ਚੱਲ, ਹਾਂ ਮੈਂ ਟਿਫਨ ਕਰਦੀ ਆ ਤੇਰਾ ਪੈਕ।
ਠੀਕ ਹੈ ਭਾਬੀ।
ਲੈ ਟਿਫਨ ਚਾ ਵੀ ਕਰ ਹੀ ਦੇਵਾਂ, ਕਿੱਥੇ ਧੋ ਕੇ ਰੱਖਿਆ।
ਆ ਬਾਜ ਉਹ ਹੀ ਉੱਡੀ ਜਾਂਦੇ ਆ, ਤੰਗ ਕਰੀ ਜਾਂਦੇ ਆ। ਕਾਕੇ ਤੂੰ ਕੀ ਕਰੀ ਜਾਂਦਾ ਗਾ? ਇਹ ਲੱਤਾਂ ਕਿਉਂ ਐ ਕਰ ਲੱਤਾਂ ਐ ਨਾ ਕਰਿਆ ਕਰ, ਠੀਕ ਆ? ਹਾਏ ਹਾਏ, ਫੋੜੇ ਕਿੰਨੇ ਸੀਗੇ, ਨਾਮ ਆ ਗਿਆ ਹੁਣ ਤਾਂ ਫੋੜਿਆਂ ਨੂੰ। ਕਿੰਨੇ ਸੋਹਣੇ ਕੱਪੜੇ ਪਾਤੇ ਪਏ ਆ, ਕਿੰਨੇ ਪਾਤੇ ਪਏ। ਚੱਲ ਚੋਂ ਜਾ ਕਾਕਿਆ, ਚੋਂ ਜਾ,
ਮੀਤ
ਚੋਂ ਜਾ।
ਅਲ ਰੋ
ਚੁੱਪ ਕਰ ਜਾ, ਕਾਕਾ ਸੋਈ ਜਾਂਦਾ, ਕਾਕਾ ਨਾ ਮਾਰੋ ਚੂਚੀ।
ਅੱਛਾ, ਕਾਕਾ ਸੋਈ ਜਾਂਦਾ। ਕਾਕੇ ਨੇ ਰੋਟੀ ਖਾ ਲਈ ਸੀ?
ਨਾ।
ਲੈ, ਤੇ ਤੂੰ ਰੋਟੀ ਖਾ ਲਈ ਸੀ?
ਮੈਂ ਨਾ।
ਮੈਨੂੰ ਪਤਾ ਸੀ। ਲੈ ਲੈ ਰੋਟੀ ਖਾ ਲੈ ਫਿਰ।
ਨਾ, ਰੋਟੀ ਮੈਂ ਖਾਂਦੀ ਨਹੀਂ, ਕਾਕੇ ਨੂੰ ਰੋਟੀ ਖਵਾ।
ਕੋਈ ਨਾ, ਕਾਕੇ ਨੂੰ ਵੀ ਖਵਾਵਾਂਗੇ। ਜੇ ਕਾਕਾ ਖਾਊਗਾ ਫਿਰ ਤੂੰ ਰੋਟੀ ਖਾਏਂਗੀ?
ਹਾਂ, ਫਿਰ ਮੈਂ ਖਾਊਂਗੀ, ਪਹਿਲਾਂ ਕਾਕੇ ਨੂੰ ਖਵਾ।
ਲੈ ਠੀਕ ਹੈ, ਇਹ ਆ ਲੈ, ਪਹਿਲਾਂ ਕਾਕੇ ਨੂੰ ਖਵਾਤੀ ਆ, ਥੋੜੀ ਜਿਹੀ ਖਾਧੀ ਹੈ ਕਾਕੇ ਨੇ, ਹੁਣ ਤੂੰ ਖਾ ਲੈ। ਤੇ ਆ ਸੁਰਖੀ ਕਿੱਥੋਂ ਲਾਈ, ਕਿਹਨੇ ਲਾਤੀ ਇਹ ਤੇਰੇ?
ਆਪਣਾ ਗਾਂ ਨੀ ਚਿੰਗਾਂ ਵਾਲੀ।
ਤੇ ਤੂੰ ਸਿੰਘਾਂ ਵਾਲੀ ਗਾਂ ਕੋਲ ਕੀ ਲੈਣ ਗਈ ਸੀਗੀ? ਨਾਲੇ ਉਹ ਤੇਰੇ ਸੁਰਖੀ ਕਿਵੇਂ ਲਾ ਦੂਗੀ?
ਮੋਟੀ।
ਭਾਬੀ ਨੂੰ ਐ ਨਹੀਂ ਕਹਿੰਦੇ ਹੁੰਦੇ ਹੈਗੇ, ਤਾਂ ਹੀ ਤਾਂ ਉਹ ਤੇਰੇ ਨਾਲ ਲੜਦੀ ਰਹਿੰਦੀ ਹੁੰਦੀ ਹੈ। ਨਾਲੇ ਮੇਰੀ ਗੱਲ ਸੁਣ, ਤੂੰ ਉਹ ਕਹਿਣਾ ਕਿਉਂ ਨਹੀਂ ਮੰਨਦੀ ਹੈਗੀ? ਨਾ ਤੂੰ ਰੋਟੀ ਖਾਣੀ ਹੈ, ਭਾਬੀ ਕਹਿੰਦੀ ਸੀ, ਨਾ ਤੂੰ ਦਵਾਈ ਲੈਣੀ ਹੈ। ਤੂੰ ਨਾ ਰੋਟੀ ਖਾਇਆ ਕਰ, ਦਵਾਈ ਲਿਆ ਕਰ, ਫਿਰ ਛੇਤੀ ਛੇਤੀ ਠੀਕ ਹੋ ਜਾਏਗੀ।
ਰੋਟੀ ਨਹੀਂ ਖਾਣੀ ਮੈਂ, ਕੁਰਕੁਰੇ ਖਾਣੇ ਆ।
ਲੈ ਕੁਰਕੁਰੇ, ਕੋਈ ਨਾ, ਮੈਂ ਤੈਨੂੰ ਕੁਰਕੁਰੇ ਵੀ ਲਿਆ ਦੂੰਗਾ। ਲੈ ਰੋਟੀ ਖਾ ਲਾ। ਨਾਲੇ ਨਾ ਉਹ ਕੋਈ ਨਾ, ਇੱਕ ਬੁਰਕੀ ਹੋਰ ਖਾ ਲੈ, ਇੱਕ ਬੁਰਕੀ ਹੋਰ ਖਾ ਲੈ।
ਬਸ ਰੋਟੀ।
ਮੇਰੀ ਗੱਲ ਸੁਣ, ਤੇ ਕੱਲ ਭਾਬੀ ਨੂੰ ਬਿਨਾਂ ਦੱਸੇ ਤੂੰ ਬਾਗੀ, ਐ ਥੋੜੀ ਕਰਦੇ ਹੁੰਦੇ, ਘਰੇ ਰਿਹਾ ਕਰ।
ਮੈਂ ਦੂਰ ਗਈ ਸੀ, ਕਾਕਾ ਬਾਹਲਾ ਰੋਈ ਰੋਈ ਜਾਂਦਾ। ਭਾਬੀ ਕਹਿੰਦੀ ਬਗਲੀ ਵਾਲੇ ਝੂਟੇ ਦੇਣਗੇ।
ਨਹੀਂ, ਉਹ ਐ ਨਹੀਂ ਕਹਿੰਦੀ ਹੈਗੀ, ਬਗਲੀ ਵਾਲੇ ਤਾਂ ਕਾਕੇ ਨੂੰ ਚੱਕ ਕੇ ਲੈ ਜਾਣਗੇ, ਨਾਲੇ ਤੈਨੂੰ। ਤੂੰ ਐ ਨਾ ਜਾਇਆ ਕਰ, ਠੀਕ ਹੈ? ਨਾਲੇ ਮੈਂ ਦੇਖਣਾ ਤਾਂ ਮੈਂ ਘਰੇ ਹੁੰਨਾ ਨਾ ਬਾਈ ਘਰੇ ਹੁੰਦਾ। ਜੇ ਬਾਹਲਾ ਕਰੇਂਗੀ ਨਾ, ਭਾਬੀ ਨੇ ਕੁੱਟ ਵੀ ਦੇਣਾ ਤੈਨੂੰ। ਘਰੇ ਰਿਹਾ ਕਰ, ਚੰਗਾ?
ਮੈਂ ਭਾਬੀ ਨੂੰ ਕੁੱਟੂ ਅੱਜ, ਇੱਥੋਂ ਫੜ ਕੇ ਆਏ ਆਏ ਕਰਕੇ ਕੁੱਟੂ ਭਾਬੀ ਨੂੰ।
ਹੂੰ, ਐ ਥੋੜੀ ਕਰ। ਓਹੋ, ਫੇਰ ਤੇਰੀਆਂ ਕਮਲੀਆਂ ਗੱਲਾਂ, ਐ ਥੋੜੀ ਕਰ ਦਿੰਦੇ ਆ, ਕੁੱਟੇਂਗੀ ਨਾਲੇ। ਜੇ ਹੁਣ ਉਹਨੇ ਸੁਣ ਲਿਆ ਨਾ, ਫਿਰ ਦੇ ਕੀ ਬੋਲੂਗੀ ਉਹ।
ਤੇ ਮੈਂ ਤੈਨੂੰ ਵੀ ਕੁੱਟੂ, ਤੂੰ ਭਾਬੀ ਕੇ ਭਾਬੀ ਕਰਦਾਗਾ ਸਾਰਾ ਦਿਨ।
ਚੰਗਾ ਚੰਗਾ, ਨਹੀਂ ਤੈਨੂੰ ਕੁਛ ਨਹੀਂ ਕਹਿੰਦਾ ਹੈਗਾ। ਰੋਟੀ ਖਾ ਲਾ, ਹੋਰ ਰੋਟੀ ਤੋੜ ਕੇ ਦੇਵਾਂ? ਖਾ ਲਾ, ਕੋਈ ਨੀ।
ਨਾ ਬਸ, ਮੈਂ ਨਹੀਂ ਖਾਂਦੀ ਹੈਗੀ, ਤੂੰ ਮੋਟੀ ਨੂੰ ਖਵਾ ਦੇ ਚਿੰਗਾ ਵਾਲੀ ਗਾਂ ਨੂੰ।
ਉਹ ਖਾ ਲਾ।
ਹਾਏ, ਆਹ ਆਉਂਦੀ ਆ ਭੂਸਰੀ ਗਾਂ, ਆਹ ਦੇਖ।
ਓਹੋ, ਫੇਰ ਉਹ
ਬੰਟੂ ਵੇਖ ਲਾ, ਇਹ ਮੈਥੋਂ ਵੀ ਆਈ ਨਹੀਂ ਲੋਟ ਆਉਂਦੀ ਇਹ।
ਚੱਲ ਕੋਈ ਨਾ, ਪਿਆਰ ਨਾਲ ਸਮਝਾ ਦਿਆ ਕਰ। ਆ ਲੈ ਰੋਟੀ ਖਾ, ਤੈਨੂੰ ਮੈਂ ਕੁਛ ਨਹੀਂ ਕਹਿੰਦਾ ਹੈਗਾ। ਨਾਲੇ ਕਹਿਣਾ ਮੰਨ ਲਿਆ ਕਰ ਭਾਬੀ ਦਾ, ਠੀਕ ਆ? ਨਹੀਂ ਉਹ ਤੈਨੂੰ ਕੁੱਟੂਗੀ, ਬਾਹਰ ਨਹੀਂ ਜਾਣ ਦੇਣਾ ਹੈਗਾ। ਨਾਲੇ ਡਾਕਟਰ ਨੇ ਪਤਾ ਕੀ ਕਿਹਾ ਸੀਗਾ? ਜੇ ਬਾਹਰ ਜਾਊਗੀ ਫਿਰ ਉਹਦੇ ਸੰਗਲ ਲਾ ਦਿਓ।
ਹੋਰ
ਹਾਂ, ਜਿਵੇਂ ਗਾਂ ਤੇ ਲੱਗਿਆ ਹੋਇਆ।
ਹੋਰ ਖੁਰਨੀ ਤੇ ਬੰਨ ਦੂੰ ਮੈਂ ਤੈਨੂੰ।
ਮੈਂ ਕਿਹੜਾ ਗਾਂ? ਕਹਿੰਦੀ ਗੋਨੀ ਤੇ ਮੰਨ ਤੂੰ ਕਮਲੀ ਐ ਇਹ।
ਓਹੋ, ਹੋਰ ਰੋਟੀ ਖਾਏਂਗੀ?
ਨਹੀਂ ਬਚ,
ਤੇ ਐਂ ਕਰ, ਮੇਰੀ ਗੱਲ ਸੁਣ, ਝੂਠ ਨਾ ਮਾਰੀ, ਸੱਚੀ ਸੱਚੀ ਦੇ- ਭਾਬੀ ਨਾ ਹੁਣ ਦਵਾਈ ਲੈ ਕੇ ਆਊਗੀ, ਦਵਾਈ ਲੈ ਲਈ ਤੂੰ, ਚੰਗਾ?
ਦਵਾਈ ਨਹੀਂ ਮੈਂ ਲੈਂਦੀ,
ਬੰਟੂ ਭਾਈ ਦਵਾਈ ਵੀ ਇਹਨੂੰ ਦੇ ਕੇ ਜਾਈ, ਮੇਰੇ ਤਾਂ ਇਹ ਆਖੇ ਨਹੀਂ ਲੱਗਦੀ, ਫਿਰ ਠੀਕ ਕਿਵੇਂ ਹੋਊ?
ਦਵਾਈ ਬਾਹਲੀ ਕੌੜੀ ਆ।
ਓਹੋ, ਕੌੜੀ ਤਾਂ ਹੈਗੀ ਆ, ਜੇ ਤੂੰ ਦਵਾਈ ਲਏਂਗੀ ਤੈਨੂੰ ਫਿਰ ਮੈਂ ਚੀਜ਼ੀ ਲਿਆ ਕੇ ਦਊਂਗਾ ਸ਼ਾਮ ਨੂੰ। ਹਾਂ ਹਾਂ।
ਚੀਜੀ ਸੱਚੀ ਮੈਨੂੰ ਉਹ ਲਿਆ ਦੀ, ਉਹ ਹੁੰਦਾ ਨਾ ਪੂਪਨਾ ਜਾਂ ਉੱਪਰ ਚਿੱਟੀ ਚਿੱਟੀ ਲੱਗੀ ਹੁੰਦੀ ਆ,
ਕੀ? ਅੱਛਾ, ਨਹੀਂ,
ਆਈਸਕ੍ਰੀਮ ਆਈਸਕ੍ਰੀਮ ਮੰਗਦੀ ਆ।
ਠੰਡੀ ਠੰਡੀ ਠੰਡੀ। ਹਾਂ
ਅੱਛਾ ਠੀਕ ਹੈ ਠੀਕ ਹੈ, ਕੋਈ ਨਾ, ਲਿਆ ਦੂੰਗਾ ਲਿਆ ਦੂੰਗਾ ਪੱਕਾ। ਦਵਾਈ ਲਏਂਗੀ ਤਾਂ ਭਾਬੀ ਤੂੰ ਮੈਨੂੰ ਫੋਨ ਕਰਕੇ ਦੱਸ ਦੀ, ਜੇ ਇਹਨੇ ਦਵਾਈ ਲੈਤੀ ਤਾਂ ਲਿਆ ਕੇ ਦਊਂਗਾ, ਨਹੀਂ ਨਹੀਂ ਲਿਆ ਕੇ ਦਿੰਦਾ, ਠੀਕ ਹੈ?
ਠੀਕ ਆ।
ਲਿਆ ਦੂੰਗਾ।
ਤੇ ਨਾਲੇ ਬੰਟੂ ਮੈਂ ਤੈਨੂੰ ਇੱਕ ਗੱਲ ਹੋਰ ਦੱਸਾਂ, ਫਿਰ ਇਹ ਮੈਨੂੰ ਗਾਲਾਂ ਦਿੰਦੀ ਆ, ਪਿੱਛੋਂ ਲੜਦੀ ਆ।
ਹਾਂ।
ਬੰਟੂ ਕੋਲੇ ਤੂੰ ਮੇਰੀ ਸ਼ਿਕਾਇਤ ਲਾਉਣੀ ਆ ਭਾਈ, ਬੁਰਸ਼ ਨਹੀਂ ਕਰਦੀ ਇਹ।
ਓਹੋ, ਐ ਨਾ ਕਰਿਆ ਕਰ, ਕਰ ਲਿਆ ਕਰ। ਨਾਲੇ ਐ ਕਰੀ ਭਾਬੀ, ਇਹਦੇ ਦੋਨੇ ਗੁੱਤਨੀਆਂ ਕਰਦੇ, ਵਾਲ ਕਿਵੇਂ ਮੂੰਹ ਚ ਪਈ ਜਾਂਦੇ ਖੁੱਲ ਖੁੱਲ ਕੇ। ਕਰਵਾ ਲਈ ਗੁੱਤਨੀਆਂ।
ਗੁੱਤਨੀਆਂ ਨਹੀਂ ਕਰਾਉਂਦੀ ਅੱਜ ਇਹ, ਮੈਂ ਦਿੱਤੀਆਂ ਮੈਂ ਦਿੱਤੀਆਂ ਉਹ ਕਾਕੇ ਦੇ ਪੈਂਦੇ ਸੀ ਮੂੰਹ 'ਚ ਵਾਲ।
ਲਹੂ ਕਿਵੇਂ ਗੰਢਾ ਦੇਈ ਬੈਠੀ ਐ, ਬੂ ਮੈਂ ਮਰ ਜਾ,
ਉਹ ਐ ਨਹੀਂ ਹੁੰਦਾ ਹੈਗਾ।
ਬਾਲ ਦੁਖਣ ਲੱਗ ਜਾਣਗੇ।
ਚੱਲ ਕੋਈ ਨਾ। ਭਾਬੀ, ਮੇਰਾ ਟਿਫਨ ਕਰਤਾ ਸੀ ਪੈਕ?
ਉਹ ਟਿਫਨ ਤਾਂ ਤੇਰਾ ਕਰਿਆ ਪਿਆ ਪੈਕ। ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਦਵਾਈ ਲਿਆ ਦਿੰਨੀ ਆ ਭੱਜ ਕੇ, ਤੇ ਵੀਰ ਬਣ ਕੇ ਇਹਨੂੰ ਦਵਾਈ ਵੀ ਦੇ ਜਾ।
ਹਾਂ, ਮੈਂ ਨਾ ਲੇਟ ਹੋਈ ਜਾਂਦਾ। ਦਵਾਈ ਲੈ ਲਈ ਭਾਬੀ ਤੋਂ, ਫੇਰ ਚੀਜ਼ੀ ਲਿਆ ਕੇ ਦਊਂਗਾ।
ਕੋਈ ਨਹੀਂ, ਦੇਖੂੰਗੀ ਇਹ ਦਵਾਈ ਦਾ।
ਫਿਰ ਮੈਂ ਆਈਸਕ੍ਰੀਮ ਹੀ ਨਹੀਂ ਲਿਆ ਕੇ ਦਿੰਦਾ ਹੈਗਾ।
ਚੱਲ ਠੀਕ ਆ, ਲੈ ਲੂੰਗੀ ਲੈ ਲੂੰਗੀ।
ਲੈ ਲੂਗੀ ਭਾਬੀ।
ਮੈਨੂੰ ਐਂ ਤਾਂ ਦੱਸ ਅੱਜ ਮੈਂ ਸੋਹਣੀ ਲੱਗੀ ਜਾਨੀ ਆ?
ਹਾਂ, ਆਹੋ ਆਹੋ, ਬਹੁਤ ਸੋਹਣੀ ਲੱਗੀ ਨੇ। ਗੁੱਤਾ ਕਰਾ ਲਈ, ਫਿਰ ਬਾਹਲੀ ਸੋਹਣੀ ਲੱਗੇਗੀ।
ਠੀਕ ਆ, ਠੀਕ।
ਠੀਕ ਹੈ, ਕਰਵਾ ਨਾਲੇ ਦਵਾਈ ਲਏਂਗੀ ਨਾ?
ਬੰਟੂ ਨਾਲੇ ਮੇਰੀ ਗੱਲ ਸੁਣ ਭਾਈ, ਅੱਜ ਤਾਂ ਮੈਂ ਬਾਹਰ ਨੂੰ ਜਿੰਦਾ ਲਾ ਕੇ ਰੱਖੂੰਗੀ, ਮੈਨੂੰ ਉਧਰ ਕੰਮ ਹੋ ਜਾਂਦਾ, ਪਸ਼ੂਆਂ ਦਾ ਕੰਮ ਕਰਨ ਲੱਗ ਜਾਂਦੀ ਐ, ਤੇ ਉਦੋਂ ਹੀ ਪਤਾ ਲੱਗਦਾ ਜਦੋਂ ਗੇਟ ਖੋਲ ਕੇ ਬਾਹਰ ਭੱਜ।
ਹਾਂ,
ਨਹੀਂ, ਅੱਜ ਇਹ ਕਿਤੇ ਨਹੀਂ ਜਾਂਦੀ, ਤੂੰ ਜਾਈ ਨਾ ਫਿਰ। ਨਹੀਂ ਮੈਂ ਆਈਸਕ੍ਰੀਮ ਨਹੀਂ ਲਿਆ ਕੇ ਦੇਣੀ ਹੈਗੀ, ਠੀਕ ਹੈ?
ਨਹੀਂ ਜਾਂਦੀ ਨਹੀਂ ਮੈਂ ਕਿਤੇ ਨਹੀਂ ਜਾਂਦੀ।
ਹਾਂ, ਨਹੀਂ ਜਾਣ, ਬਾਕੀ ਤੂੰ ਲਾ ਦੀ ਜਿੰਦਾ, ਚੰਗਾ?
ਆ ਦੇਖ, ਮੈਂ ਗੁੱਤਾਂ ਵੀ ਕਰ ਲਈਆਂ।
ਮੈਨੂੰ ਪਤਾ ਹੈ, ਤਾਂ ਤੂੰ ਸਿਆਣੀ ਹੈ।
ਆਏ ਤਾਂ ਬਥੇਰੀ ਸਿਆਣੀ ਐ ਇਹ, ਕਰ ਲੈਂਦੀ।
ਹਾਂ, ਚੱਲ ਫਿਰ ਮੈਂ ਤਾਂ ਜਾਣਾ ਭਾਬੀ, ਚੰਗਾ? ਤੂੰ ਦਵਾਈ ਦੇ ਦੀ ਟਾਈਮ ਨਾਲ ਇਹਨੂੰ।
ਚੰਗਾ ਲੈ ਮੈਂ ਤੇਰੀ ਚੰਗਾ।
ਆ ਭਾਂਡੇ ਚੱਕ ਲਾ, ਅਕਲ ਸਿੱਖ ਲਿਆ ਕਰ ਮਾੜੀ ਜੀ।
ਲੈ ਭਾਂਡੇ ਚੱਲ ਚੰਗਾ, ਕਾਕੇ ਨੂੰ ਵੀ ਚੱਕ ਲਾ, ਕਾਕਾ ਤੇਰਾ ਖੇਡੇ।
ਲੈ ਕਾਕਾ ਤਾਂ ਮੈਨੂੰ ਦੇ ਦੇ, ਕਾਕੇ ਨੇ ਤਾਂ ਰੋਟੀ ਵੀ ਖਾ ਲਈ, ਢਿੱਡ ਭਰ ਗਿਆ ਹੋਊ ਕਾਕੇ ਦਾ। ਹਾਂ ਕਾਕੇ ਸੌ ਜਾ, ਨਹੀਂ ਤਾਂ ਉਹ ਮੋਟੀ ਆ ਜੂਗੀ, ਆਪਾਂ ਦੋਨਾਂ ਨੂੰ ਕੁੱਟੂਗੀ। ਓ ਉਹ ਕੀ ਬੈਠਾ।
ਲੈ ਅੱਜ ਨਾ ਮਸਾਂ ਟਾਈਮ ਲੱਗਿਆ, ਮੈਂ ਤਾਂ ਟੀਵੀ ਵੇਹਨੀ ਆ, ਕਿੰਨੇ ਦਿਨ ਹੋ ਗਏ ਸੀ ਮੈਂ ਤਾਂ ਟੀਵੀ ਵੀ ਨਹੀਂ ਵੇਖਿਆ। ਖਬਰਸਾਰ ਦਾ ਪਤਾ ਲੱਗ ਜਾਂਦਾ ਹੈ ਤਾਂ ਵੋਟਾਂ ਪੈ ਕੇ ਹਟੀਆਂ, ਕੀ ਕੁਛ ਹੋਈ ਜਾਂਦਾ ਨਵਾਂ। ਲੈ, ਮੈਂ ਤਾਂ ਕਮਲੀ ਦੇ ਚੱਕਰਾਂ 'ਚ ਸਾਰਾ ਕੁਛ ਹੀ ਭੁੱਲ ਗਈ। ਆਹ ਦੋ ਸੀਰੀਅਲ ਸੀ ਉਹ ਵੀ ਭੁੱਲ ਭੁੱਲਿਆਂ ਵਰਗੀ ਹੋ ਗਈ ਭਾਈ, ਮੈਨੂੰ ਤਾਂ ਗਾਂਹ ਵਾਲੀ ਕਹਾਣੀ ਦਾ ਹੀ ਨਹੀਂ ਪਤਾ ਵੀ ਕੀ ਕੀਤਾ ਇਹਦੇ 'ਚ। ਲੈ
ਓਏ ਇੰਨੀ ਬਾਜ ਕਰ ਰੱਖੀ ਦੀ ਟੀਵੀ ਦੀ, ਮਾੜਾ ਮਾੜਾ ਸਾਰੇ ਬਾਹਰ ਖੁੱਲੇ ਪਿਆ, ਤੈਨੂੰ ਐ ਨੀ ਪਤਾ ਲੱਗਦਾ ਵੀ ਕੁੜੀ ਬਾਹਰ ਨਿਕਲ ਜੂਗੀ?
ਲੈ ਘਟਾ ਦਿੰਨੀ ਆ ਐਡੀ ਬਾਜ ਨੂੰ, ਦੱਸ ਕੀ ਹੁੰਦਾ ਹੈ।
ਕਿਉਂ ਕਿਉਂ?
ਬਾਹਰ ਨਹੀਂ ਉਹ ਨਿਕਲਦੀ, ਉਹਨੂੰ ਤਾਂ ਨਾ ਦਵਾਈ ਦਿੱਤੀ ਹੋਈ ਹੈ, ਦਵਾਈ ਲੈ ਕੇ ਉਹ ਸੌਂਗੀ ਤੇ ਬੰਟੂ ਖਵਾ ਗਿਆ ਸੀ ਉਹਨੂੰ ਰੋਟੀ।
ਅੱਛਾ, ਉਹ ਦਵਾਈ ਆਈ ਚ ਨਸ਼ਾ ਹੋਊਗਾ ਗੋਲੀਆਂ ਚ।
ਹਾਂ ਤੇ ਉਹ ਹੁਣ ਨਾ ਮੇਰੀ ਗੱਲ ਸੁਣ, ਜਿੰਨਾ ਸੌਂਗੀ ਓਨਾ ਉਹਦੇ ਦਿਮਾਗ ਨੂੰ ਰੈਸਟ ਮਿਲੂਗਾ ਚੰਗਾ, ਉਨੀ ਸੁਧਾਰ ਆਊਗੀ ਉਹਦੇ ਦਿਮਾਗ 'ਚ।
ਚੱਲ ਇਹ ਤਾਂ ਚੰਗੀ ਗੱਲ ਹੈ, ਜੇ ਗੋਲੀਆਂ ਨਾਲ ਬੰਦਾ ਜਿੰਨਾ ਸੌਂਊਗਾ ਉਹ ਆਪਦਾ ਮਾਈਂਡ ਫਰੈਸ਼ ਹੋਊਗਾ ਤਾਂ ਬੰਦਾ ਸੌਖਾ ਰਹੂਗਾ। ਕੋਈ ਮਾੜਾ ਦਵਾਈ
ਸਾਰਾ ਦਿਨ ਬਾਹਰ ਵੀ ਡਾਏ ਨਾ ਭੈੜੇ ਲੱਗਦੇ ਆ।
ਕਿਉਂ ਭੈੜੇ ਕਿਉਂ ਲੱਗਦੇ ਬਾਹਰ ਡਾਈ? ਜਦੋਂ ਆਪਣੇ ਘਰੇ ਜਿਹੜਾ ਕੋਈ ਮਰੀਜ਼ ਹੈਗਾ, ਆਪਾਂ ਤਾਂ ਆਪਦੇ ਵਾਸਤੇ ਲਾਉਣੇ, ਆਪਾਂ ਕਿਉਂ ਬੰਦ ਲਾਉਂਦੇ ਆ? ਉਹ ਤਾਂ ਉਹਨਾਂ ਵਾਸਤੇ ਹੁੰਦਾ ਜਿੰਨਾ ਦੇ ਘਰੇ ਕੋਈ ਹੁੰਦਾ ਨਹੀਂ, ਵੀ ਚਲੋ ਉਹ ਬਾਹਰ ਡਾਰ ਨਾਲ ਆ, ਉਹਨਾਂ ਨੂੰ ਕਹਿਦਾ ਵੀ ਮਾੜੇ ਹੁੰਦੇ ਆ। ਆਪਣੇ ਘਰੇ ਤਾਂ ਸਾਰੇ ਮਰੀ- ਉਹ ਤਾਂ ਆਪਾਂ ਮਰੀਜ਼ ਕਰਕੇ ਲਾਉਣੇ ਆ, ਆਪਣੇ ਕਿਹੜਾ ਕੋਈ ਘਰੇ ਨਹੀਂ ਵੀ ਤਾਂ ਨਹੀਂ ਲਾਉਂਦੇ ਆਪਾਂ, ਹੋਰ ਹੀ ਛੱਡੀ ਨਹੀਂ ਰਹਿਣੀ ਹੈ।
ਮੈਂ ਤਾਂ ਬਿੰਦ ਟੀਵੀ ਵੇਖਣ ਲੱਗ ਗਈ ਸੀ, ਮੈਨੂੰ ਤਾਂ ਨਾ ਮਹੀਨਾ ਡੇਢ ਮਹੀਨਾ ਹੋ ਗਿਆ, ਅੱਬਲ ਤਾਂ ਛੇ ਮਹੀਨਿਆਂ ਬੰਨੂ ਹੀ ਹੋ ਗਏ, ਮੈਂ ਤਾਂ ਟੀਵੀ ਦਾ ਮੂੰਹ ਹੀ ਨਹੀਂ ਦੇਖਿਆ ਸੀ। ਦੋ ਮਿੰਟ ਖਬਰਸਾਰ ਦਾ ਪਤਾ ਲੱਗ ਜਾਂਦਾ ਹੈ।
ਉਹ ਖਬਰਾਂ 'ਚ ਕੀ ਹੈ? ਕੁਛ ਨਹੀਂ ਤੇ ਇਕੱਲੇ ਮੇ ਕੋਈ ਖਬਰ ਸੁਣਨੀ ਤਾਂ ਮੀਂਹ ਕਣੀ ਦੀ ਸੁਣ ਲਾ, ਭਾਵੇਂ ਅੱਗ ਤਾਂ ਲੱਗੀ ਜਾਂਦੀ ਹੈ, ਗਰਮੀ ਪਈ ਜਾਂਦੀ ਹੈ। ਖਬਰਾਂ ਹੋਰ ਕਿਸੇ ਨਾਲ ਸੀਰੀਜ਼ ਦੱਸ ਕੇ ਦੇਖ ਕੇ ਤੂੰ ਕੀ ਕਰਨਾ, ਉਹ ਨਜ਼ਰ 'ਚ ਕੰਮ ਨਿਬੜ ਦੇ ਦੋ।
ਕੰਮ ਤਾਂ ਸਾਰੇ ਕਰਕੇ ਹੀ ਹਟੀ ਐ, ਸਾਰਾ ਦਿਨ ਸੋਨੂੰ ਕੰਮ ਦੀ ਕੰਮ ਦੀ ਲੱਗੀ ਰਹਿੰਦੀ ਐ। ਅੱਜ ਫੇਰ ਮੈਂ ਬੰਟੂ ਨੂੰ ਕਿਹਾ, ਮੈਂ ਕਿਹਾ ਭਾਈ ਬੁੜੀ ਪੁੱਛ ਲਾ, ਕਹਿੰਦਾ ਭਾਬੀ ਰੋਟੀ ਟੁੱਕ ਤੇ ਰੋਟੀ ਟੁੱਕ ਨੂੰ ਤਾਂ ਮੈਂ ਕਿਹਾ ਮੈਂ ਕੱਲੀ ਦਵਾਲ ਐ, ਵੀ ਮੈਂ ਤਾਂ ਸਾਰਾ ਕੰਮ ਆਪੇ ਨਵੇੜ ਵੀ ਲਵੇਟ ਦਿੰਨੀ ਆ, ਤੈਨੂੰ ਪਤਾ ਹੀ ਐ। ਤੇ ਮੈਂ ਕਿਹਾ ਵੀ ਭਾਈ ਕੱਲੀ ਮੀਤ ਹੀ ਮੀਤ ਨੂੰ ਨਾ ਸਾਂਭਣ ਵਾਸਤੇ ਹੀ ਬੁੜੀ ਚਾਹੀਦੀ ਐ।
ਹਾਂ, ਬਥੇਰੀ ਤਕੜੀ ਹੈ ਇਹ ਕੰਮ ਤਾਂ। ਚੱਲ ਯਾਰ ਕੋਈ ਨਾ ਮਿਲ ਜੂ, ਐਡੀ ਅੱਚ ਵੀ ਨਾ ਕਰਿਆ ਕਰ, ਕਾਹਲੀ ਨਾ ਕਰਿਆ ਕਰ, ਕੋਈ ਨਾ ਦੇਖ ਲੂਆ, ਇੰਨੀ ਕੋਈ ਅੱਚ ਵੀ ਨਾ ਕਹੀ ਯਾਰ, ਰੋਜ਼ ਨਹੀਂ ਟੋਕਦੇ ਹੁੰਦੇ ਬੰਦੇ ਨੂੰ, ਭੈੜਾ ਲੱਗਦਾ ਹੁੰਦਾ। ਕੋਈ ਗੱਲ ਨਹੀਂ, ਕਰ ਲੂ ਉਹਨੂੰ, ਬੱਦੀ ਹੀ ਜਾਂਦਾ, ਕੋਈ ਚੱਕਰ ਨਹੀਂ। ਤੇ ਮੈਂ ਤੈਨੂੰ ਇੱਕ ਹੋਰ ਗੱਲ ਕਹਿੰਦਾ ਸੀ, ਤੇ ਬੰਟੂ ਕੋਈ ਰੁਪਈਏ ਤਾਂ ਨਾ ਫੜਾ ਕੇ ਗਿਆ?
ਹਾਂ ਬੰਟੂ ਰੁਪਈਏ ਫੜਾ ਕੇ ਗਿਆ, ਇੱਥੇ ਹੀ ਮੈਂ ਤਾਂ ਕੋਲ ਹੀ ਰੱਖੀ ਬੈਠੀ ਸੀ।
ਮੈਂ ਤਾਂ ਨਾ ਡਰਦੀ ਫੋਨ ਵੀ ਨਹੀਂ ਚੱਕਦੀ, ਜੇ ਫੋਨ ਚੱਕ ਲੈਨੀ ਆ ਫੋਨ ਫੋਨ ਭੱਜਦੀ ਐ। ਤੇ ਹਾਨੀ ਸਰ ਨੂੰ ਮੈਂ ਤਾਂ ਟੀਵੀ ਲਾ ਕੇ ਬੈਠ ਗਈ ਇੱਥੇ, ਬਥੇਰਾ ਉਹਨੂੰ ਲੈ ਕੇ ਆਈ ਵੀ ਕਾਰਟੂਨ ਲਾ ਕੇ ਦੇ ਦਿੰਨੀ ਐ।
ਉਹ
ਨਾ ਕਹਿੰਦੀ ਅੱਜ ਤਾਂ ਮੈਨੂੰ ਨੀਂਦ ਆਈ ਜਾਂਦੀ ਐ। ਇੰਨਾ ਸ਼ੁਕਰ ਆ ਰੱਬ ਦਾ, ਆ ਹੁਣ ਤਾਂ ਨਾ ਡਾਕਟਰ ਨੇ ਬਦਲ ਕੇ ਦਵਾਈ ਦੇਤੀ। ਚੱਲ ਅੱਜ ਤਾਂ ਟਿਕ ਗਈ, ਨਹੀਂ ਨਾ ਦੁਪਹਿਰੇ ਨਾਲੇ ਤਾਂ ਆਪਦੀਆਂ ਆਪਦੇ ਪੈਰ ਸਾੜਦੀ ਐ ਤੇ ਨਾਲੇ ਮੈਨੂੰ ਪਿੱਛੇ ਮੱਚਣਾ ਪੈਂਦਾ ਉਹਦੇ।
ਚੱਲ ਕੋਈ ਨਾ, ਉਹ ਤਾਂ ਨੀਂਦ ਆ ਜਾਂਦੀ ਹੈ, ਕੋਈ ਨਾ। ਆ ਲੈ ਤੇ ਬਸ ਜੇ ਤੂੰ ਕੋਈ ਮੈਂ ਤੈਨੂੰ ਤਾਂ ਹੀ ਕਹਿਣਾ, ਬੜਾ ਟੋਕ ਟਕਾਇਆ ਨਹੀਂ ਕਰਦੇ ਹੁੰਦੇ। ਜੇ ਦੋ ਰੁਪਈਏ ਆ ਮਿੰਟਾਂ 'ਚ ਫੜਾ ਗਿਆ ਨਹੀਂ ਕਿੱਥੇ ਉਹਨਾਂ ਤਾਂ ਬਾਣੀਆਂ ਦਿੰਦਾ, ਤੈਨੂੰ ਪਤਾ ਹੈ ਅੱਜ ਕੱਲ੍ਹ ਅਗਲਾ ਕਹਿੰਦਾ ਇਕੱਠੇ ਲੈ ਲਿਆ ਕਰ। ਹੁਣ ਆਹ ਦਸ ਪੰਦਰਾਂ ਹਜ਼ਾਰ ਪਿੱਛੇ ਤਾਂ ਬਾਣੀਆਂ ਉਹ ਵੀ ਨਹੀਂ ਜਾਇਆ ਜਾਂਦਾ ਰੋਜ਼। ਜੇ ਹੁਣ ਇਹ ਲੱਗਿਆ ਹੋਇਆ ਦੋ ਹੱਥ ਪੈਂਦਾ ਇਹਦਾ ਫੜਾ ਤਾਂ ਗਿਆ, ਤੂੰ ਤਾਂ ਆਪਦੀਆਂ ਛੱਡੀਆਂ ਨਹੀਂ ਰਹਿਣੀਆਂ ਛੁਰਲੀਆਂ। ਤਾਂ ਹੀ ਮੈਂ ਤੈਨੂੰ ਇੱਕ ਤੋਂ ਲੱਗ ਕੇ ਵੀਹ ਵਾਰੀ ਕਿਹਾ ਵੀ ਨੀ-
ਮੈਨੂੰ ਮੇਰੀਆਂ ਗੱਲਾਂ ਤਾਂ ਨਾ ਤੈਨੂੰ ਛੁਰਲੀਆਂ ਲੱਗਦੀਆਂ ਵੀ ਉਹੀ ਬੋਲੀ ਜਾਂਦੀ ਐ, ਮੈਂ ਕਿਹੜਾ ਬੰਦਾ?
ਬੰਦਾ ਕਿੱਥੇ ਆ, ਤੂੰ ਬੁੜੀ ਐ, ਤੈਨੂੰ ਨੀ ਪਤਾ ਲੱਗਦਾ ਮੈਂ ਕਿਹੜਾ ਬੰਦਾ ਲੈ। ਹੋਰ ਦੱਸ ਕੀ ਐ ਤੂੰ?
ਬੁੜੀ ਵੀ ਨਹੀਂ ਸਮਝਦੇ ਤੁਸੀਂ ਤਾਂ, ਤੁਸੀਂ ਤਾਂ ਬਸ ਕੱਲਾ ਪਸ਼ੂ ਸਮਝਦੇ ਹੋ ਵੀ ਪਸ਼ੂਆਂ ਵਰਗੀ ਇਹਦੀ ਚਮੜੀ ਐ, ਇਹਨੂੰ ਕਿਹੜਾ ਵਿਚਾਰੀ ਨੂੰ ਕੋਈ ਦੁੱਖ ਲੱਗਦਾ ਹੈ। ਮੈਂ ਤੁਹਾਨੂੰ ਐਂ ਨਹੀਂ ਕਹਿੰਦੀ ਵੀ ਮੈਂ ਕੰਮ ਕਰਦੀ ਥੱਕਦੀ ਆ, ਮੈਂ ਤੁਹਾਨੂੰ ਸਿਰਫ ਐਂ ਕਿਹਾ ਅੱਜ ਤੜਕੇ ਬੰਟੂ ਨੂੰ ਵੀ ਰੋਟੀ ਖਵਾਉਣੀ ਔਖੀ ਹੋ ਗਈ, ਕਹਿੰਦਾ ਭਾਬੀ ਮੈਂ ਲੇਟ ਹੁੰਦਾ। ਮੈਂ ਕਿਹਾ ਵੇਖ ਮੇਰੀ ਗੱਲ ਸੁਣ, ਅੱਜ ਤੈਨੂੰ ਪਤਾ ਲੱਗ ਜੂ ਕਿੰਨਾ ਮੱਥਾ ਮਾਰਨਾ ਪੈਂਦਾ।
ਚੱਲ
ਹਜੇ ਤਾਂ ਮੈਂ ਬੋਲੀ ਨਹੀਂ, ਮੈਨੂੰ ਤਾਂ ਗਾਂ ਕਹੀ ਜਾਵੇ, ਕਹਿੰਦੀ ਗਾਂ ਹੈ ਉਹ ਆਪਣੀ।
ਉਹ ਚੱਲ ਉਹ ਤਾਂ ਫਿਰ ਹੁਣ ਜਿਹੇ ਜਿਹਾ ਉਹਦਾ ਦਿਮਾਗ ਹੈ ਠੀਕ ਹੈ ਹੁਣ ਫਿਰ।
ਮੈਂ ਕਿਹਾ ਚੱਲ ਕੋਈ ਨਾ ਕਹੀ ਜਾਣ ਦੇ, ਸਿੰਘਾਂ ਵਾਲੀ ਗਾਂ ਕਹਿੰਦੀ ਭਾਬੀ ਆਪਣੀ। ਮੈਂ ਚੁੱਪ ਕਰ ਗਈ, ਮੈਨੂੰ ਸੁਣ ਤਾਂ ਗਿਆ ਸੀ। ਮੈਂ ਕਿਹਾ ਜੇ ਮੈਂ ਮੋੜ ਤੋੜ ਦਿੱਤਾ, ਮੈਂ ਕਿਹਾ ਬੰਟੂ ਇਹਨੂੰ ਫੇਰ ਝਿੜਕੂਗਾ, ਫਿਰ ਮੈਂ ਕਿਹਾ ਕਾਹਦੇ ਵਾਸਤੇ ਮੈਂ ਕਲੇਸ਼ ਪਾਉਣਾ।
ਚੱਲ ਕੋਈ ਗੱਲ ਨੀ, ਮੈਂ ਹੋ ਜੂ ਲੋਟ ਬਲੇ ਵੀ ਹੁੰਦਾ, ਦਵਾਈ ਨਾਲ ਬਹੁਤ ਫਰਕ ਪੈ ਜੂ ਆ।
ਫਰਕ ਪਊਗਾ ਨਾ, ਥੱਬਾ ਦਵਾਈਆਂ ਦਾ ਲਿਆਉਂਦਾ ਬੰਟੂ, ਦਸ ਹਜ਼ਾਰ ਦੀ ਦਵਾਈ ਮਹੀਨੇ ਦੀ ਖਾਂਦੀ ਆ ਉਹ, ਤੇ ਜਿੱਦਣ ਕਿਤੇ ਹਿਸਾਬ ਕਰਿਆ ਨਾ ਤੇ ਸਾਰਾ ਖਾਤੇ 'ਚ ਆਪਣੇ ਹੀ ਪਊਗਾ।
ਉਹ ਕੋਈ ਨਾ, ਕਿਸੇ ਨੀ ਹਿਸਾਬ ਕਰਦਾ ਨਾ ਉਹਨੇ ਕਿਤੇ ਪਹਿਲਾਂ ਕਿਤੇ ਮੰਗਿਆ ਹਿਸਾਬ ਕਿਤਾਬ, ਨਾ ਕਿਤੇ ਪਹਿਲਾਂ ਦੱਸਿਆ, ਨਾ ਮੈਂ ਪੁੱਛਿਆ ਕਿਤੇ ਉਹ ਤੋਂ, ਨਾ ਉਹਨੇ ਪੁੱਛਿਆ। ਐਵੇਂ ਨਾ ਤੂੰ ਇਹੋ ਜਿਹੀਆਂ ਗੱਲਾਂ ਦੀ ਫਿਕਰ ਕਰਿਆ ਕਰ, ਐਵੇਂ ਬੇਫਾਲਤੂ ਗੱਲਾਂ ਨਹੀਂ ਕਰਦੇ ਹੁੰਦੇ। ਜਿਹੜੀ ਗੱਲ ਦੀ ਘਰੇ ਕੋਈ ਹੁੱਜਣਾ ਹੋਈ ਹੋਵੇ ਨਾ, ਉਹ ਜਾਣ ਜਾਣ ਛੇੜਦੇ ਹੋ ਤੁਸੀਂ। ਜਿਹੜੀ ਕੋਈ ਗੱਲ ਦਾ ਕੋਈ ਘਰੇ ਬਿਰਬਾ ਨਾ ਹੋਵੇ, ਤੁਹਾਨੂੰ ਇਹ ਗੱਲ ਦਾ ਪਹਿਲਾਂ ਤਾਂ ਬਿਰਬਾ ਪਾਉਣ ਦਾ ਮਤਲਬ ਕੀ ਤੇਰਾ, ਜੇ ਅਸੀਂ ਦੋਨੇ ਭਰਾ ਹੈਗੇ ਆ?
ਤੂੰ ਤਾਂ ਕੱਲੇ ਤੂੰ ਹੀ ਪਾਉਣਾ ਫਿਰ, ਤੂੰ ਹੀ ਪਾਉਣਾ ਬਿਰਬੇ। ਤੂੰ ਮੈਨੂੰ ਕਿਹਾ ਨੀ ਆ ਪੰਦਰਾਂ ਹਜ਼ਾਰ ਰੁਪਇਆ ਮਿੰਟ 'ਚ ਦੇ ਗਿਆ, ਕਿਉਂ ਦੇਵੇ ਨਾ?
ਤੇ ਫਿਰ ਦੇਵੇ ਨਾ, ਫਿਰ ਦੇਊ ਵੀ ਉਹ ਤੇ ਜਦੋਂ ਮੈਂ ਉਹਨੂੰ ਮੈਂ ਕਿੰਨੇ ਮੈਂ ਜਦੋਂ ਕੋਈ ਫਸਲ ਬੜੀ ਦਾ ਹੁੰਦਾ ਜਾਂ ਜੇ ਕੋਈ ਖਰਚ ਹੁੰਦਾ, ਮੈਂ ਨੀ ਕਿਤੇ ਗੋਲਦਾ, ਉਹ ਤਾਂ ਨੀ ਗੋਲਦਾ ਅਗਲਾ। ਜੇ ਮੈਂ ਮਾੜੀ ਹੋਣੀ ਇਹ ਗੱਲਾਂ ਤੇ ਗੋਲਣ ਲੱਗ ਜਾ, ਅਗਲਾ ਗੋਲਣ ਲੱਗ ਜੂ। ਮੈਂ ਇਹੋ ਜਿਹੀ ਗੱਲ ਦਾ ਫਰਕ ਹੀ ਨਹੀਂ ਰੱਖਦਾ। ਜੇ ਤੈਨੂੰ ਇੱਕ ਤੋਂ ਲੱਗ ਕੇ ਵੀਹ ਵਾਰੀ ਕਿਹਾ, ਜਦੋਂ ਗੱਲ ਕਰ ਬੁੜੀਆਂ ਵੜ ਜਾਂਦੇ ਇਹ ਗੱਲ 'ਚ, ਐਵੇਂ ਹੁੱਜਾਂ ਲਾਈਆਂ ਫਲਾਨਾ, ਤੂੰ ਕੱਲ ਨੂੰ ਕਹੇਂਗੀ ਅੱਜ ਉਹ ਦਸ ਹਜ਼ਾਰ ਰੁਪਇਆ ਗਿਣਾਤਾ ਨਾ ਤੂੰ ਵੀ ਬਹੂ ਤਾਂ ਦਸ ਹਜ਼ਾਰ ਰੁਪਇਆ ਦਵਾਈ ਦਾ ਲਾ ਲਾ, ਤੂੰ ਮਿੰਟਾਂ 'ਚ ਗਿਣਾਤਾ। ਮੇਰੇ ਮੂੰਹ ਕੇ ਤੇ ਸੁਣਾ ਕੇ ਦਿਖਾਈ, ਭਾਵੇਂ ਦਸ ਲੱਗੇ ਭਾਵੇਂ ਵੀਹ ਲੱਖ ਲੱਗੇ, ਕਿਤੇ ਐਂ ਵੀ ਕਿਹਾ ਹੋਵੇ ਵੀ ਹਜ਼ਾਰ ਰੁਪਏ ਲੱਗਣਗੇ। ਮੈਂ ਕਹਿੰਦਾ ਕੋਈ ਗੱਲ ਨਹੀਂ।
ਅੱਛਾ, ਵੇਖ, ਮੈਨੂੰ ਤਾਂ ਤੂੰ ਐ ਸੁਣਾਉਣਾ, ਮੈਨੂੰ ਵੀਹ ਵਾਰੀ ਕਿਹਾ ਤੂੰ ਵੀ ਮੈਂ ਕੰਮ ਘਰ ਦਾ ਕਿਉਂ ਕਰਨ ਲੱਗਿਆ, ਵੀ ਭਾਈ ਬੰਟੂ ਨੌਕਰੀ ਤੇ ਲੱਗ ਗਿਆ ਸੀ, ਤੂੰ ਬਥੇਰੇ ਵਾਰੀ ਤੜਫਿਆ ਤੂੰ ਵੀ। ਇਹ ਜਦੋਂ ਆਪ ਨੂੰ ਲੱਗਦੀ ਹੈ ਨਾ, ਉਦੋਂ ਹੀ ਪਤਾ ਲੱਗਦਾ ਹੁੰਦਾ। ਤੇਰੇ ਕੋਲੇ ਬੈਠਣ ਦਾ ਤਾਂ ਮਤਲਬ ਹੀ
ਮੇਰੇ ਕੋਲ ਬੈਠ ਵੀ ਅੱਜ ਚੰਗਾ, ਤੇਰੇ ਕੋਲ ਤਾਂ ਬੈਠਾ ਮੈਂ ਸਿਰ ਮੱਥਾ ਮਾਰੀ ਜਾਂਦੀ ਨੇ ਮੈਂ।
ਤੂੰ ਹੀ ਬੈਠਾ ਆ ਕੇ, ਮੈਨੂੰ ਤਾਂ ਮੱਝਾਂ ਟੀਵੀ ਵੇਖਦੀ ਆ ਮੈਂ ਜ਼ਿਆਦਾ ਤਾਂ ਹੋ ਪਰਾਂ।
ਚੰਗਾ ਦੇਖ ਲੈ, ਟੀਵੀ ਆ ਬੰਦ ਕਰ ਦੇ ਤੇ ਮੈਂ ਉੱਧਰ ਪਾ ਗਿਆ ਕੁੜੀ ਕੋਲੇ ਬਹਿ।
ਉਹ ਸੁੱਤੀ ਪਈ ਆ, ਮੈਂ ਮੈਂ ਹਲੂ ਹਲੂ ਠਾ ਦਾਂ।
ਕੋਈ ਨਾ ਸੁੱਤੀ ਪਈ ਆ, ਕੋਈ ਨਾ ਹੋਰ ਕੰਮ ਕਰ ਲਾ ਇੰਨੇ ਟਾਈਮ ਟੀਵੀ ਨਾ ਦੇਖੀ ਚੱਲੀ, ਮੈਂ ਤੈਨੂੰ ਦੱਸਤਾ।
ਸਾਰਾ ਦਿਨ ਮੈਂ ਕੰਮ ਹੀ ਕਰੀ ਚੱਲਾਂ, ਹੋਰ ਕੋਈ ਕੰਮ ਹੀ ਨਹੀਂ ਰਹਿ ਗਿਆ, ਜਾਂ ਕੱਲੀ ਉਹਨੂੰ ਸਾਂਭ ਲਾ ਹੋਰ।
ਹੋਰ ਤੂੰ ਕੀ ਬ- ਹਾਲ ਜੋੜਨੇ ਉਹਨੂੰ ਸਾਹਮਣੇ ਹੀ ਹੈ, ਜੇ ਤੈਨੂੰ ਕਹਿੰਦਾ ਕਹਤਾ ਟੀਵੀ ਬੰਦ ਕਰ ਦੇ, ਜਿਹੜੀ ਗੱਲ ਸਮਝ
ਅੱਜ ਨਹੀਂ ਭਾਈ ਮੈਂ ਸਾਂਭਦੀ ਉਹਨੂੰ, ਰੱਖੋ ਬੁੜੀ ਆਪਦੇ ਵਾਸਤੇ।
ਰੱਖੋ ਬੁੜੀ। ਫਿਰ ਮੈਂ ਤੈਨੂੰ ਇੱਕ ਤੋਂ ਲਾ ਕੇ ਇੱਕ ਵਾਰੀ ਕਹਿਤਾ, ਫਿਰ ਗੱਲ ਸੁਣ ਲਿਆ ਕਰ।
ਮੈਂ ਨੀ ਆ ਸੁਣਦੀ ਐ ਗੱਲ, ਐ ਫਿਰ ਰਿੰਗ ਰਿੰਗ ਪੈਨੇ ਹੋ, ਨਾਲੇ ਤਾਂ ਸਾਰਾ ਦਿਨ ਮੈਂ ਕੰਮ ਕਰਾਂ ਤੇ ਨਾਲੇ ਉਲਟਾ ਮੈਨੂੰ ਉਥਰ ਉਥਰ ਪੈਨਾ।
ਚੱਲ ਕੋਈ ਗੱਲ ਨੀ, ਬਾਤ ਥੋੜੀ ਕਰ, ਉੱਧਰ ਭੱਗ ਜਾ, ਕੋਈ ਕਿਹੜਾ ਊਂ ਮਾਰ ਲੈ।
ਕੋਈ ਨਾ, ਮਾਰ ਲੂੰਗੀ ਗੇੜਾ। ਤੇਰੇ ਤਾਂ ਹੁਣ ਪੰਦਰਾਂ ਹਜ਼ਾਰ ਰੁਪਇਆ ਜੇਬ 'ਚ ਪੈ ਗਿਆ, ਤੈਨੂੰ ਤਾਂ ਐ ਹੋ ਗਿਆ ਵੀ ਪਤਾ ਨੀ ਕਿੰਨੀ ਕੁ ਮਾਇਆ ਆ ਗਈ ਮੇਰੇ ਕੋਲੇ, ਖੰਭ ਲਾ ਕੇ ਉੱਡ ਜਾ ਛੇਤੀ। ਇਹ ਪੰਦਰਾਂ ਹਜ਼ਾਰ ਨਾਲ ਕਮਲਿਆ ਬੰਦਿਆ ਕੀ ਬਣਦਾ? ਇਹ ਪੰਦਰਾਂ ਹਜ਼ਾਰ ਨਾਲ ਤਾਂ ਕੁਛ ਵੀ ਨਹੀਂ ਬਣਨਾ ਤੇਰਾ, ਜਿਹੜਾ ਚਾਰ ਨੋਟਾਂ ਤੇ ਖੁਸ਼ ਹੋਇਆ ਫਿਰਦਾ। ਉਦੋਂ ਵੱਧ ਕਲਪਨਾ ਤਾਂ ਮੇਰੀ ਜਾਨ ਨੂੰ ਐ। ਆ ਦੋ ਮਿੰਟ ਬੈ- ਬੈਠੀ ਸੀ, ਸਿਆਪਾ ਜਾਨ ਨੂੰ ਹੁਣ ਬੰਦ ਹੀ ਕਰਤਾ, ਦਫਾ ਹੋ, ਹੋਰ ਤੜਫੂਗਾ। ਤੇਰਾ ਕੰਮ ਹੈ।
ਚਾਚੀ, ਚਾਚੀ, ਆਹ! ਭੂਤਨੀਏ ਨੀ, ਕੱਲ ਮੇਰੀਆਂ ਗੋਲੀਆਂ ਲੈ ਕੇ ਭੱਜੀ ਸੀ। ਦੇ ਮੇਰੀਆਂ ਗੋਲੀਆਂ, ਨਹੀਂ ਤਾਂ ਲਾਂਭਾ ਦੇਊਂਗਾ ਤੁਹਾਡੇ ਘਰੇ।
ਹੈਲੋ, ਕਿਹੜੀਆਂ ਗੋਲੀਆਂ ਦੀ ਗੱਲ ਕਰਦਾ ਤੂੰ?
ਝੂਠੀਏ, ਜਿਹੜੀਆਂ ਗੋਲੀਆਂ ਲੈ ਕੇ ਭੱਜੀ ਸੀ, ਕਹਿੰਦੀ ਮੈਂ ਸੁਬਾਹ ਦੇਊਂਗੀ।
ਗੋਲੀਆਂ ਗੋਲੀਆਂ ਨਹੀਂ ਮਿਲਦੀਆਂ ਹੈਗੀਆਂ ਹੁਣ, ਗੱਲਾਂ ਕਰਦਾ ਗੋਲੀਆਂ ਦੇ ਗੋਲੀਆਂ ਦੇ, ਮੈਂ ਨਹੀਂ ਦਿੰਦੀ ਗੋਲੀਆਂ।
ਮੈਂ ਚਾਚੇ ਨੂੰ ਵੀ ਦੱਸ ਦੂੰ।
ਦੱਸ ਦੇ, ਮੈਂ ਕਿਹੜਾ ਡਰਦੀ ਆ।
ਭੂਤਨੀ ਜੀ, ਡਰਾਈ ਦਿੱਤਾ ਮੈਨੂੰ ਤਾਂ।
ਭੂਤਨੀ ਭੂਤਨੀ ਨਾ ਕਹਿ, ਮੈਂ ਮਾਰੂ।
ਮਾਰੀ।
ਮਾਰੀ ਨਾਲੇ ਹੋਰ, ਫਿਰ ਤੂੰ ਮੇਰੇ ਮਾਰੇਗਾ?
ਐਡੀ ਤੂੰ ਸਲਮਾਨ ਖਾਨ ਐ ਮਾਰਨ ਨੂੰ।
ਸਲਮਾਨ ਖਾਨ ਕੌਣ ਆ?
ਉਹ ਤੈਨੂੰ ਕੀ ਪਤਾ ਕਮਲੀ ਜੀ ਨੂੰ।
ਕਮਲੀ ਨਾ ਕਹਿ ਮੈਨੂੰ, ਮੈਂ ਬਹੁਤ ਸਿਆਣੀ ਆ।
ਕੀ ਕਰ ਦੇਂਗੀ? ਉਂਗਲ ਜੀ ਨਾ ਕਰ ਮੈਨੂੰ।
ਮੈਂ ਸਿਆਣੀ ਆ, ਨਾਲੇ ਨਾਲੇ ਮੈਂ ਗੋਲੀਆਂ ਨਹੀਂ ਦਿੰਦੀ ਤੈਨੂੰ।
ਦਿੰਦੀ ਕਿਵੇਂ ਨਹੀਂ? ਮੈਂ ਲਾਂਬਾ ਵੀ ਐਡਾ ਦੇਊਂ।
ਜਾ ਦੇ ਦੇ ਲਾਂਬਾ ਜਿਹਨੂੰ ਦੇਣਾ, ਲਾਂਬਾ ਦੇ ਕੇ ਕੀ ਕਰ ਲੇਗਾ ਮੇਰਾ?
ਕਰ ਲੇਗਾ ਨਹੀਂ ਹੋਰ।
ਇੱਥੇ ਕਿਹਦੇ ਕੋਲੇ ਆਇਆ, ਕੀ ਕੰਮ ਆਇਆ, ਮੈਨੂੰ ਕੰਮ ਦੱਸ ਆਪਦਾ।
ਮੈਂ ਤਾਂ ਗੋਲੀਆਂ ਲੈਣ ਆਇਆ।
ਗੋਲੀਆਂ ਗੋਲੀਆਂ ਹੈ ਨਹੀਂ ਮੇਰੇ ਕੋਲ, ਮੈਂ ਨਹੀਂ ਦਿੰਦੀ ਗੋਲੀਆਂ, ਉਹ ਤਾਂ ਮੈਂ ਖਾ ਗਈ।
ਖਾ ਗਈ ਤੂੰ ਕਿਵੇਂ? ਢਿੱਡ ਚੋਂ ਕੱਢ ਲੂੰ ਇੱਥੇ ਆਪਰੇਸ਼ਨ ਕਰਕੇ।
ਲੈ ਕੱਢ ਲੈ, ਕਰ ਆਪਰੇਸ਼ਨ, ਮੈਂ ਚਾਕੂ ਲਿਆ ਕੇ ਤੇਰਾ ਕਰ ਦੂੰ।
ਕਰੀ।
ਲੈ ਕੇ ਆਵਾਂ ਚਾਕੂ ਫਿਰ?
ਕੁੜੀ ਕਮਲੀ ਜੀ।
ਬਾਰ ਬਾਰ ਕਮਲੀ ਕਮਲੀ ਨਾ ਕਹਿ ਮੈਨੂੰ।
ਐਡੀ ਐਡੀ ਕਾਜਲ ਪਾ ਲਿਆ ਅੱਖਾਂ 'ਚ ਕਾਲਾ ਕਾਲਾ।
ਇਹ ਸੁਰਮਾ ਪਾਇਆ।
ਪਾਇਆ ਸੁਰਮਾ ਮੰਮੀ ਨੇ ਪਾਇਆ ਤੇਰੀ ਨੇ। ਵੱਡੀ ਹੋ ਗਈ ਅਜੇ ਜਵਾਕਾਂ ਵਾਂਗੂ ਹਿੰਡ ਨਹੀਂ ਕਰਨਾ ਛੱਡਦੀ।
ਮੰਮੀ, ਮੇਰੀ ਮੰਮੀ ਨੂੰ ਨਾ ਬੋਲ ਕੁਛ, ਨਾਲੇ ਮੇਰੀ ਮੰਮੀ ਆ ਉਹ ਬਾਹਲੀ ਸਿਆਣੀ ਮੇਰੀ ਮੰਮੀ। ਹਾਂ,
ਮੇਰੀਆਂ ਗੋਲੀਆਂ ਦੇ ਦੇ, ਮੈਂ ਜਾਣਾ ਹੈ ਅੱਜ ਖੇਡਣ।
ਮੇਰੇ ਕੋਲ ਹੈ ਨਹੀਂ ਗੋਲੀਆਂ। ਇੱਕ ਗੱਲ ਦੱਸਾਂ ਤੈਨੂੰ? ਹੈਂ?
ਯਾਰ ਮੈਂ ਤਾਂ ਗਾਂਹ ਜਾਣਾ ਤੇਰੇ ਕੋਲ ਹੀ ਨਹੀਂ ਖੜਦਾ।
ਖੜ ਜਾ ਖੜ ਜਾ, ਆ ਜਾ ਆ ਜਾ, ਦੇਵਾਂ ਗੋਲੀਆਂ ਤੈਨੂੰ, ਚੁੱਕ ਕੇ ਦਿੰਨੀ ਆ ਗੋਲੀਆਂ।
ਇਹ ਸੜੇ ਹਣ, ਇਹਨੂੰ ਮੂੰਹ ਚ ਪਾ ਲਾ।
ਲੈ ਹੁਣ ਗੋਲੀਆਂ ਨਹੀਂ ਲੈ ਕੇ ਜਾਂਦਾ। ਲੈ ਤੈਨੂੰ ਵੱਡੇ ਵੱਡੇ ਲਾਉਣ ਨੂੰ ਨਿਸ਼ਾਨੇ ਵੀ ਦਊਂਗੀ। ਆਏ ਗੋਲੀਆਂ ਪਾ ਕੇ ਠਾ, ਆ ਲੱਗ ਗਿਆ ਨਿਸ਼ਾਨਾ। ਠਾ, ਇੱਕ ਹੋਰ ਲੱਗ ਗਿਆ। ਲੈ ਜਾ ਗੋਲੀਆਂ। ਇਹਨੂੰ ਦੱਸਦੀ ਆ ਜਾ ਕੇ ਵੀ ਇਹਨੇ ਤਾਂ ਮੇਰੀ ਅੱਜ ਬਾਹਲੀ ਮਦਦ ਕੀਤੀ ਸੀਗੀ। ਆਈ ਸੋਹਣੇ ਬੱਚੇ, ਕਿਵੇਂ ਕੀ ਕਰਦਾ ਸੀਗਾ ਤੂੰ? ਮੈਂ ਨਾ ਅੱਜ ਜਿਹੜੇ ਤੇਰੇ ਲੇਦੇ ਨੀ ਕਰਦਾ ਹੁੰਦਾ ਤੂੰ, ਨਿੱਕੇ ਨਿੱਕੇ ਲੇਦੇ ਆ ਨਾ, ਉਹਦੀਆਂ ਮੈਂ ਗੋਲੀਆਂ ਮਾ ਕੇ ਦੇਤੀਆਂ ਮੁੰਡੇ ਜੇ ਨੂੰ। ਕਹਿੰਦਾ ਮੈਨੂੰ ਗੋਲੀਆਂ ਦੇ ਦੇ, ਗੋਲੀਆਂ ਦੇ ਦੇ। ਓਏ ਕੱਪੜੇ ਨੀ ਖਾਂਦੇ ਹੁੰਦੇ, ਤੈਨੂੰ ਅਕਲ ਨੀ ਮਾੜੀ ਮੋਟੀ? ਤੇਰੇ ਕੰਨ ਪੱਟ ਦੂੰਗੀ ਮੈਂ। ਹਾਂ ਤੈਨੂੰ ਦੱਸਾਂ ਨਾਲੇ ਮੇਰੀ ਗੱਲ ਸੁਣ, ਤੂੰ ਕਿੰਨੇ ਸੋਹਣਾ ਲੱਗਦਾ ਗਾ ਹੈਂ। ਮੇਰੇ ਹੱਥ ਕੋਲੇ ਕੁਝ ਵੀ ਨੀ ਖਾਣ ਨੂੰ। ਲੈ ਐਂ ਕਰ ਫਿਰ ਤੂੰ ਆਹ ਖਾ ਲਾ, ਆ ਖਾਏਂਗਾ? ਮੇਰੇ ਹੱਥ ਤੇ ਦੰਦੀ ਨਾ ਵੱਧ, ਇਹਨੂੰ ਖਾ ਲਾ। ਖਾਂਦਾ ਨੀ, ਛੰਦ ਨੀ ਆਇਆ ਤੈਨੂੰ? ਆ ਤੇਰੇ ਟਿੱਕਾ ਲਾ ਦਾ ਨਜ਼ਰ ਤੋਂ ਬਣਾ ਕੇ ਨਾ ਕਾਲਚ ਦਾ ਟਿੱਕਾ ਲਾ ਕੇ ਐ ਚੋ ਨਾ, ਤੈਨੂੰ ਨਜ਼ਰ ਨੀ ਲੱਗਣੀ। ਮੇਰੀ ਮਿੰਮੀ ਨਾ ਮੇਰੇ ਐਂ ਕਰਦੀ ਹੁੰਦੀ ਸੀ, ਐਂ ਥੂ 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 ਥੂ, ਨਜ਼ਰ ਨਾ ਲੱਗੇ ਚੋਨੇ ਨੂੰ। ਤੂੰ ਖੜਾ ਹੋ ਜਾ ਕਰਨਾ ਵੇ, ਸਾਰਾ ਦਿਨ ਬੈਠਾ ਹੀ ਰਹਿਣਾ ਗਾ, ਉਹੀ ਬੈਠਾ ਰਹਿਣਾ ਗਾ। ਚੱਲ ਨੱਚ ਲਾ ਖੜਾ ਹੋ ਕੇ, ਐਂ ਕਰਕੇ ਨੱਚ ਨੱਚ ਨੱਚ। ਨੱਚਦਾ ਨੀ? ਤੇ ਚੁੰਨੀ ਲੈ ਲੈ ਫਿਰ ਉੱਤੇ। ਆਈ ਚੁੰਨੀ ਲੈ ਕੇ ਕੀ ਮੈਂ ਯਾਰ ਮੇਰੀ ਚੁੰਨੀ ਕਾਈ ਜਾਨਾ, ਤੈਨੂੰ ਸ਼ਰਮ ਨੀ ਆਉਂਦੀ? ਗੰਦਾ ਜਾ, ਮੈਂ ਤੇਰਾ ਗਲ ਘੁੱਟ ਦੂੰ ਇੱਥੋਂ ਫੜ ਕੇ। ਓਏ ਗਲ ਘੁੱਟ ਦੂੰ ਦੱਥਾ ਤੈਨੂੰ ਨਾਲੇ।
ਹਾਂ
ਤੇ ਮੇਰੀ ਚੁੰਨੀ ਖਾਧੀ ਐ, ਇਹ ਮੈਨੂੰ ਬੰਤੂ ਨੇ ਦਿੱਤੀ ਆ, ਉਹ ਕਹਿੰਦਾ ਲੈ ਕੇ ਰੱਖਿਆ ਕਰ ਉੱਤੇ, ਤਾਂ ਮੈਂ ਲੈ ਕੇ ਰੱਖਦੀ ਆ। ਚੱਲ ਠੀਕ ਆ ਫਿਰ। ਤੂੰ ਕੀ ਕਰੀ ਜਾਨੀ ਐ? ਝਾਕੀ ਜਾਂਦੀ ਐ ਕਿਵੇਂ ਮੇਰੇ ਵੱਲ, ਮਾਰੂ ਮੂੰਹ ਤੇ ਇੱਕ ਹੋਲ।
ਚਾਚੀ!
ਕੌਣ ਹੈ ਪੁੱਤ? ਹਾਂ ਪੁੱਤ।
ਉਹ ਚਾਚੀ, ਮੇਰੀਆਂ ਤਾਂ ਗੋਲੀਆਂ ਲੈ ਗਈ ਤੁਹਾਡੀ ਉਹ ਕੁੜੀ ਜੀ।
ਕਿਹੜੀ ਕੁੜੀ? ਸਾਡੇ ਤਾਂ ਕੋਈ ਕੁੜੀ ਨਹੀਂ ਪੁੱਤ, ਬਹਿ ਜਾ ਆ ਜਾ।
ਕੁੜੀ ਉਹੀ ਜਿਹੜੀ ਬੈਠੀ ਜੀ ਰਹਿੰਦੀ ਐ, ਕਮਲੀ ਜੀ।
ਕੁੜੀ ਨਹੀਂ, ਕੁੜੀ ਨਹੀਂ ਪੁੱਤ, ਉਹ ਵੀ ਤੇਰੀ ਚਾਚੀ ਐ।
ਚੱਲ ਕੁਝ ਵੀ ਹੋਵੇ, ਮੇਰੀਆਂ ਤਾਂ ਗੋਲੀਆਂ ਦਿਓ ਬਈ, ਉਹ ਤਾਂ ਮੇਰੀਆਂ ਗੋਲੀਆਂ ਲੈ ਗਈ ਚੱਕ ਕੇ।
ਉਹ ਤਾਂ ਅੰਦਰ ਸੁੱਤੀ ਪਈ ਐ, ਉਹ ਤੇਰੀਆਂ ਗੋਲੀਆਂ ਕਿਹੜੇ ਵੇਲੇ ਲੈ ਗਈ?
ਮੈਂ ਤਾਂ ਆਇਆ, ਮੈਨੂੰ ਮਿਲ ਗਈ ਤੇ ਮੈਨੂੰ ਲੇਡੇ ਖਵਾਈ ਜਾਵੇ।
ਹੂੰ ਲੇਡੇ ਖਵਾਈ ਜਾਵੇ?
ਕਹਿੰਦੀ ਆ ਲੇਡੇ ਲੈ ਜਾ।
ਨਾਲੇ ਗੋਲ।
ਉਹ ਤਾਂ ਬੱਚੇ ਕੋਲੇ ਬੈਠੀ ਐ।
ਅੱਛਾ, ਘਰੇ ਆ ਗਈ?
ਘਰੇ ਘੁਰੇ ਨਹੀਂ, ਉਹ ਤਾਂ ਉੱਥੇ ਬੈਠੀ ਐ।
ਕਿੱਥੇ, ਬਾਹਰ?
ਪਤਾ ਨਹੀਂ ਮੈਨੂੰ ਤਾਂ, ਬਾਹਰ ਜਦੋਂ ਮੈਂ ਗਿਆ ਸੀ ਉਹ ਤਾਂ ਬੱਚੇ ਕੋਲੇ ਬੈਠੀ ਸੀ, ਹੁਣ ਤਾਂ ਪਤਾ ਨਹੀਂ ਮੈਨੂੰ।
ਅੱਛਾ ਪੁੱਤ, ਉਹ ਨਾ ਉਹਦਾ ਤਾਂ ਨਾ ਦਿਮਾਗ ਹੀ ਇਹੋ ਜਿਹਾ ਜਵਾਕਾਂ ਵਰਗਾ ਹੋ ਗਿਆ, ਤੇ ਉਹਨੂੰ ਨਾ ਮੇਰੀ ਗੱਲ ਸੁਣ, ਗਾਂਹ ਵਾਸਤੇ ਨਾ ਉਹਦੇ ਨਾਲ ਖੇਡਿਆ ਨਾ ਕਰੋ, ਉਹਦਾ ਤਾਂ ਐਂ।
ਉਹ ਆਪ ਆਉਂਦੀ ਐ, ਕਹਿੰਦੀ ਨਹੀਂ ਤਾਂ ਮੈਂ ਕੁੱਟੂਗੀ। ਏਡੀ ਜੀ ਨੂੰ ਕਿਹਨੂੰ ਖੜਾਗੇ, ਸਾਨੂੰ ਵੀ ਸ਼ਰਮ ਆਉਂਦੀ ਐ।
ਮੇਰੀ ਗੱਲ ਸੁਣ, ਚੱਲ ਕੋਈ ਨਾ ਪੁੱਤ, ਉਹਦਾ ਨਾ ਜਵਾਕਾਂ ਵਰਗਾ ਦਿਮਾਗ ਹੋ।
ਰੋਣ ਲੱਗ ਜਾਂਦੀ ਐ ਜੇ ਕੋਈ ਗਲਤੀ ਕਰਦੀ ਐ, ਜੇ ਕੁੱਤੀ ਚ ਪੈਂਦੀਆਂ ਨਹੀਂ ਤੇ ਰੋਣ ਲੱਗ ਜਾਂਦੀ ਐ।
ਹਾਂ ਚੱਲ ਕੋਈ ਨਾ, ਮੇਰੀ ਗੱਲ ਸੁਣ ਪੁੱਤ, ਹੁਣ ਕੀ ਪਤਾ ਉਹਨੇ ਗੋਲੀਆਂ ਕਿੱਥੇ ਰੱਖੀਆਂ ਹੋਣਗੀਆਂ, ਹੁਣ ਉਹਦਾ ਤਾਂ ਐਂ ਨਹੀਂ ਪਤਾ ਉਹਨੂੰ ਗੋਲੀਆਂ ਕਿਉਂ ਦੇਤੀਆਂ, ਤਾਂ ਚੱਕ ਕੇ ਮੂੰਹ 'ਚ ਨਾ ਪਾ ਲੇ, ਉਹਨੂੰ ਕਿਹੜਾ ਪਤਾ ਵੀ ਇਹ ਖਾਣ ਵਾਲੀ ਹੈ ਕਿ ਖਾਣ ਵਾਲੀ।
ਕਹਿੰਦੀ ਕੱਲ੍ਹ ਨੂੰ ਦੇਊਂਗੀ, ਚੱਕ ਕੇ ਭੱਜ ਗਈ।
ਚੱਲ ਕੋਈ ਨਾ ਪੁੱਤ, ਆ ਜਾ, ਮੈਂ ਤੈਨੂੰ ਨਾ ਦਸ ਰੁਪਈਏ ਦੇ ਦਿੰਦੀ ਆ, ਆਪਦੀਆਂ ਨਾ ਗੋਲੀਆਂ ਉਹਦੀਆਂ ਲੈ ਆਈ। ਹੁਣ ਉਹਦਾ ਕੀ ਪਤਾ, ਉਹ ਤਾਂ ਦਿਮਾਗ ਜਮਾ ਜਵਾਕਾਂ ਨਾਲੋਂ ਵੀ ਘੱਟ ਹੈ।
ਠੀਕ।
ਮੈਂ ਤੈਨੂੰ ਐਂ ਕਹਿੰਦੀ ਹੁੰਦੀ ਆ ਪੁੱਤ, ਉਹਦੇ ਨਾਲ ਨਾ ਬਾਹਲਾ ਖੇਡਿਆ ਨਾ ਕਰੋ, ਉਹਦਾ ਤਾਂ ਐਂ ਨਹੀਂ ਪਤਾ ਵੀ ਜਵਾਕਾਂ ਨੂੰ ਕੁੱਟ ਦੇ।
ਐਂ ਤਾਂ ਕਿਵੇਂ ਕੁੱਟ ਦੂਗੀ?
ਮੇਰੀ ਗੱਲ ਸੁਣ, ਤੁਹਾਡੀ ਤਾਂ ਚਾਰ ਪੰਜ ਜਾਣਿਆਂ ਦੀ ਟੋਲੀ ਐ, ਉਹਦਾ ਦਿਮਾਗ ਨਹੀਂ, ਤੁਹਾਡਾ ਕੀ ਪਤਾ ਫੜ ਕੇ ਉਹਨੂੰ ਵਿਚਾਰੀ ਨੂੰ ਝੰਬ ਦੋ। ਨਾਲੇ ਜਦੋਂ ਨਾ ਸਿਆਣੀ ਸੀ ਉਦੋਂ ਪ- ਕਿਤੇ ਬਾਹਰ ਜਾਂਦੀ ਵੇਖੀ ਐ? ਜੇ ਉਹਦੇ ਦਿਮਾਗ ਤੇ ਲੋਡ ਐ, ਉਹ ਤਾਈਓ ਬਾਹਰ ਜਾਂਦੀ ਐ। ਇਹ ਕਿਹਦਾ ਜੀ ਕਰਦਾ? ਵਿਆਹੀ ਵਰੀ ਆ, ਬੰਟੂ ਅੰਕਲ ਦੇ ਘਰ ਵਾਲੀ ਆ ਉਹ।
ਠੀਕ ਹੈ ਜੀ।
ਆਇਆ ਤੈਨੂੰ ਦਸ ਰੁਪਈਏ ਦੇਵਾਂ, ਉਹਦੀਆਂ ਗੋਲੀਆਂ ਲੈ ਲਈ। ਤੈਨੂੰ ਉਹਦੀਆਂ ਗੋਲੀਆਂ ਤਾਂ ਕੀ ਪਤਾ ਉਹਨੇ ਕਿੱਥੇ ਰੱਖੀਆਂ ਹੋਣਗੀਆਂ।
ਦੇਖ ਕਿਵੇਂ ਭੱਜਿਆ ਜਾਂਦਾ ਹੁਣ, ਮੈਨੂੰ ਲੱਗਦਾ ਛਿੱਤਰ ਪਏ। ਮੋਟੀ ਜੀ ਤਾਂ ਸਾਰਾ ਦਿਨ ਮੈਨੂੰ ਕੁੱਟਦੀ ਐ, ਇਹਨੂੰ ਕਿਉਂ ਨਹੀਂ ਕੁੱਟਿਆ ਹੋਊਗਾ? ਦੇਖ ਕਿਵੇਂ ਜਾਂਦਾ ਭੱਜੇ ਭੱਜਿਆ। ਕੁੱਟਿਆ?
ਤੂੰ ਕੋਈ ਕੰਮ ਚੱਜ ਦਾ ਵੀ ਕਰ ਲਿਆ ਕਰ।
ਮੈਂ ਚੱਜ ਦਾ ਕੀਤਾ, ਤੂੰ ਉਹਨੂੰ ਕੁੱਟਿਆ, ਉਹ ਭੱਜ ਗਿਆ।
ਕੁੱਟਿਆ ਕੀ, ਉਹਨੂੰ ਦਸ ਰੁਪਈਏ ਦਿੱਤੇ ਆ। ਤੇ ਜਿਹੜੇ ਤੂੰ ਵੱਢ ਬੀਜ ਕੇ ਆਈ ਆ, ਪਹਿਲਾਂ ਮੈਨੂੰ ਐਂ ਦੱਸ, ਕੰਚ ਦੀਆਂ ਗੋਲੀਆਂ ਨਾਲ ਖੇਡਣ ਵਾਲੀ ਹੈਗੀ ਆ ਤੂੰ?
ਖੇਡਣਾ ਤਾਂ ਹੁੰਦਾ ਹੀ ਆ, ਤੂੰ ਨੀ ਖੇਡਦੀ ਸੀ?
ਜਦੋਂ ਖੇਡਦੀ ਸੀ ਬਸ ਠੀਕ ਸੀ, ਪਰ ਹੁਣ ਤਾਂ ਨਹੀਂ ਖੇਡਦੇ ਹੁੰਦੇ। ਜਵਾਕਾਂ ਤੋਂ ਗੋਲੀਆਂ ਨਹੀਂ ਖੋਹਦੇ ਹੁੰਦੇ, ਇਹ ਜਵਾਕਾਂ ਦੇ ਖੇਡਣ ਦੀ ਚੀਜ਼ ਆਹੀ ਤਾਂ ਉਮਰ ਆ ਉਹਨਾਂ ਦੀ। ਜੇ ਤੂੰ ਖੇਡਣਾ ਸੀ ਮੈਨੂੰ ਦੱਸ ਦਿੰਦੀ, ਮੈਂ ਤੈਨੂੰ ਗੋਲੀਆਂ ਤੇਰੇ ਬਾਈ ਤੋਂ ਜਾਂ ਬੰਟੂ ਤੋਂ ਮੰਗਵਾ ਕੇ ਦੇ ਦਿੰਦੀ। ਕਿਸੇ ਦੀਆਂ ਗੋਲੀਆਂ ਨਹੀਂ ਖੋਹਦੇ ਹੁੰਦੇ।
ਮੈਂ ਖੋਈਆਂ ਨਹੀਂ, ਉਹ ਤਾਂ ਨਾ ਆਪਣੇ ਉਹ ਬੱਚਾ ਨਹੀਂ ਹੈਗਾ ਨਿੱਕਾ ਬੱਚਾ, ਉਹਦੇ ਲੇਡੇ ਸੀਗੇ, ਉਹਨਾਂ ਨਾਲ ਖੇਡੀ ਆ ਮੈਂ ਤਾਂ।
ਨਾਲੇ ਗੋਹੇ ਨੂੰ ਹੱਥ ਨਹੀਂ ਲਾਉਂਦੇ ਹੁੰਦੇ, ਚੀਜ਼ਾਂ ਖਾਣੀ ਪੀਣੀ ਐ, ਤੈਨੂੰ ਕਿੰਨੇ ਵਾਰੀ ਕਿਹਾ ਗਲਤ ਹਰਕਤਾਂ ਨਾ ਕਰ। ਹੱਥ ਧੋਲੇ ਸੀ?
ਨਾ, ਧੋਤੇ ਨਹੀਂ ਸੀ।
ਤੂੰ ਮੈਂ ਮਰ ਜਾਣੀ, ਕਿੰਨੀ ਸਫਾਈ ਰੱਖ ਲਾਂ ਨਹੀਂ ਤੂੰ ਫੇਰ ਵੀ ਨਹੀਂ ਲੋਟ ਆਉਂਦੀ। ਜੀ ਤਾਂ ਤੇਰਾ ਮੇਰਾ ਐ ਕਰਦਾ ਫੜ ਕੇ ਨਾ ਐ ਗੁੱਤਨੀ ਦੋ ਤਿੰਨ ਮਾਰਾਂ ਤੇਰੇ ਲੱਪੜ।
ਆਈ ਆਈ
ਹੁਣ ਜਾਏਗੀ ਬਾਹਰ?
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਭਰਾਵਾ।
ਹੋਰ ਕਿਵੇਂ ਭੈਣੇ?
ਆ ਵੇਖ ਲੈ ਭਰਾਵਾ,
ਚੀਜੀ ਲੈ
ਉਹ ਹਾਂ, ਚੀਜੀ ਲੈ ਕੇ ਆਇਆ। ਕੀ ਗੱਲ ਹੋ ਗਈ?
ਉਹਨਾਂ ਦੇ ਗਵਾਂਢੀਆਂ ਦੇ ਜਵਾਕਾਂ ਨੂੰ ਕੁੱਟਿਆ ਹੀ ਭਰਾਵਾ, ਨਾਲੇ ਤਾਂ ਕੰਚ ਦੀਆਂ ਗੋਲੀਆਂ ਖੋਲੀਆਂ ਇਹਨੇ, ਤੇ ਨਾਲੇ ਵੇਖ ਲਾ ਹਨਾ ਗੋਹੇ ਵਾਲੇ ਹੱਥ ਕਰੀ ਬੈਠੀ ਐ ਤੇ ਉਹਨਾਂ ਨੂੰ ਸਮਾਂ ਦੀ ਐ ਸੁੰਘੀ ਜਾਂਦੀ ਐ ਸਮਾਰ ਸਮਾਰ।
ਇਹ ਮੇਰੇ ਮਾਰਦੀ ਆ।
ਮਾਰਾਂ ਨਾ ਹੋਰ ਕੀ ਕਰਾਂ, ਦੁਖੀ ਕਰ ਮਾਰਿਆ ਮੈਨੂੰ।
ਉਹ ਭੈਣੇ, ਤੂੰ ਜਵਾਕਾਂ ਨਾਲ ਨਾ ਖੇਡਿਆ ਕਰ, ਤੂੰ ਇੱਥੇ ਘਰੇ ਰਿਹਾ ਕਰ, ਬਾਹਰ ਨਾ ਜਾਇਆ ਕਰ ਤੂੰ।
ਠੀਕ ਆ, ਮੈਂ ਚੀਜੀ ਖਾ ਲਾਂ?
ਹਾਂ, ਖਾ ਲਾ।
ਹਟ ਜਾ, ਕੋਈ ਨਾ ਚੀਜੀ ਖਾ ਲਈ, ਅੰਦਰ ਜਾ ਕੇ ਖਾ ਲਾ ਜਾ ਕੇ।
ਕੋਈ ਨਾ ਭੈਣੇ, ਤੂੰ ਚੀਜੀ ਲੈ ਜਾ ਅੰਦਰ, ਅੰਦਰ ਬਹਿ ਕੇ ਖਾ ਲਾ ਤੂੰ, ਹੱਥ ਧੋ ਕੇ ਜਾਈਂ ਨਾਲੇ।
ਪਹਿਲਾਂ ਹੱਥ ਧੋ ਲਈ ਅੰਦਰੋਂ ਜਾ ਕੇ, ਚੰਗਾ?
ਠੀਕ ਆ,
ਜਾ ਜਾ ਕੇ ਅੰਦਰ ਹੱਥ ਧੋ ਲਾ।
ਮੈਂ ਚੀਜੀ ਖਾਊਂਗੀ, ਮੇਰੇ ਵਾਸਤੇ ਚੀਜੀ ਲੈਂਦੀ ਆ।
ਹੋਰ ਦੱਸ ਪ੍ਰਗਟ, ਠੀਕ ਆ ਭਰਾਵਾ?
ਹਾਂ ਭੈਣੇ, ਠੀਕ ਹੈ, ਬਸ ਵਧੀਆ।
ਅਸੀਂ ਤਾਂ ਹੁਣ ਠੀਕ ਕਾਹਦੇ ਆ। ਵੇਖ ਮੇਰੀ ਗੱਲ ਸੁਣ ਪ੍ਰਗਟ, ਤੁਸੀਂ ਤਾਂ ਨਾ ਭਾਈ ਜਮਾ ਗੇੜਾ ਮਾਰਨੋਂ ਹਟ ਗਏ।
ਗੇੜਾ ਤਾਂ ਭੈਣੇ ਤੈਨੂੰ ਪਤਾ ਹੈਗਾ, ਘਰੇ ਘਰੇ ਕਿਹੜਾ ਫਿਰ ਸਰਦਾ ਹੈਗਾ।
ਘਰੇ ਤਾਂ ਨਹੀਂ ਸਰਦਾ ਪਰ
ਕੋਈ ਕੰਮ ਵਾਲੀ ਹੋਵੇ ਬੁੜੀ ਫੇਰ ਵੀ ਤੈਨੂੰ ਪਤਾ ਹੈਗਾ ਹਨਾ।
ਹਾਂ ਇਹ ਤਾਂ ਗੱਲ ਹੈਗੀ ਆ, ਪਰ ਮੇਰੀ ਗੱਲ ਸੁਣ ਪ੍ਰਗਟ, ਮੈਂ ਹੁਣ ਇਹਨੂੰ ਤਾਈਓ ਝਿੜਕੀ ਜਾਂਦੀ ਸੀ, ਮੈਂ ਕਿਹਾ ਜੇ ਤੂੰ ਕੰਚ ਦੀਆਂ ਗੋਲੀਆਂ ਨਾਲ ਖੇਡਣਾ ਨਾ, ਤੂੰ ਬੰਟੂ ਤੋਂ ਜਾਂ ਤੇਰੇ ਬਾਈ ਤੋਂ ਮੰਗਵਾ ਲੈਂਦੀ, ਲੋਕਾਂ ਦੇ ਜਵਾਕਾਂ ਤੋਂ ਕਿਉਂ ਚੀਜ਼ਾਂ ਖੋਈ ਜਾਂਦੀਆਂ? ਅਗਲਾ ਨਾ ਬਾਈ ਗਾਲਾਂ ਦਿੰਦਾ, ਅਗਲਾ ਕਹਿ ਦਿੰਦਾ ਆ ਸਾਨੂੰ ਰੋਡੀ ਲਾਤੀ, ਅਗਲਾ ਐਂ ਬੋਲਦਾ।
ਉਹ ਭੈਣੇ, ਤੁਸੀਂ ਮਾੜਾ ਇੱਥੇ ਆਂਢ ਗੁਆਂਢ 'ਚ ਕਹਿ ਦਿਆ ਕਰੋ ਵੀ ਭਾਈ ਇੱਥੇ ਨਾ ਆਇਆ ਕਰੋ, ਨਾ ਖੇਡਿਆ ਕਰੋ। ਤੁਹਾਨੂੰ ਪਤਾ ਹੈਗਾ ਹੁਣ, ਚਲ ਤੁ ਤੁਸੀਂ ਤਾਂ ਸਮਝਦੇ ਹੋਣਾ ਇਹ ਗੱਲ ਨੂੰ, ਪਰ ਆਸ ਗੁਆਂਢ ਨਹੀਂ ਨਾ ਇਸ ਗੱਲ ਨੂੰ ਸਮਝਦਾ। ਕੱਲ੍ਹ ਨੂੰ ਕੋਈ ਐਵੇਂ ਕੋਈ ਬੰਦਾ ਗਲਤ ਮਤਲਬ ਕੱਢ ਲੈਂਦਾ ਹੁੰਦਾ ਇਹਨਾਂ ਗੱਲਾਂ ਦਾ।
ਗਲਤ ਮਤਲਬ ਤਾਂ ਕੀ ਹੈ, ਵੇਖ ਭਰਾਵਾ, ਅਸੀਂ ਤਾਂ ਨਾ ਅਤੀ ਅੰਤ ਦੁਖੀ ਹੋਏ ਪਏ ਆ। ਪਰਸੋਂ ਤਾਂ ਨਾ ਮੈਂ ਉਹ ਪਿੰਡ ਦੇ ਪਰਲੇ ਪਾਸਿਓਂ ਲਿਆਂਦੀ,
ਅੱਛਾ।
ਤੇ ਮੈਂ ਤਾਂ ਨਾ ਭਰਾਵਾ ਘਰ ਦਾ ਕੰਮ ਵੀ ਕਰਦੀ ਆ ਤੇ ਫਿਰ ਇਹਨੂੰ ਭਾਲਣ ਵੀ ਜਾਂਦੀ ਆ, ਮੈਂ ਤਾਂ ਜਿੰਦਾ ਵੀ ਬਥੇਰਾ ਲਾਉਣੀ ਆ, ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਅੱਖ ਬਚਾ ਕੇ ਘਰੋਂ ਬਾਹਰ ਭੱਜ ਜਾਂਦੀ ਆ।
ਹੁਣ ਭੈਣੇ ਤੁਹਾਨੂੰ ਕੀ ਆਖਾਂ, ਜੇ ਤੁਸੀਂ ਬਾਹਲਾ ਕਹਿੰਦੇ ਹੋ ਤਾਂ ਮੈਂ ਲੈ ਜਾਂਦਾ ਗਾ ਇਹਨੂੰ ਨਾਲ, ਹੋਰ ਤਾਂ ਫਿਰ ਕੀ ਬਾਤ ਚੱਲਦੀ ਹੈਗੀ।
ਨਾਲ ਤਾਂ ਤੂੰ ਲੈ ਜਾਏਗਾ ਪ੍ਰਗਟ, ਉਹ ਤਾਂ ਤੇਰੀ ਗੱਲ ਨਾਲ ਮੈਂ ਵੀ ਸਹਿਮਤ ਆ, ਪਰ ਭਰਾਵਾ ਮੇਰੇ ਕਿਹੜਾ ਹੱਥ ਵੱਸ ਹੈ। ਵੇਖ ਬੰਦਿਆਂ ਦੀ ਚੱਲਦੀ ਐ, ਉਹੀ ਤੋਰਨ ਵਾਲੇ ਐ, ਉਹੀ ਰੱਖਣ ਵਾਲੇ ਐ। ਮੈਂ ਤਾਂ ਸਮਾਂ ਦੀ ਉਹਨਾਂ ਨੂੰ ਕਹਿ ਕਹਿ ਥੱਕ ਗਈ ਵੀ ਭਾਈ ਛੇਕੜ ਕੰਮ ਤਾਂ ਮੈਂ ਇਕੱਲੀ ਜਾਣੀ ਕਰੀ ਚੱਲੂ, ਇਹਦੇ ਵਾਸਤੇ ਕੋਈ ਬੁੜੀ ਰੱਖ ਲੈਣ ਨਾ, ਉਹ ਕਿਵੇਂ ਵੀ ਨਹੀਂ ਲੋਟ ਆਉਂਦੇ ਦੋਨੋਂ ਭਰਾ। ਇੱਕ ਤਾਂ ਜਾਂਦਾ ਡਿਊਟੀ ਤੇ, ਦੂਜਾ ਖੇਤ ਜਾ ਵੜਦਾ, ਗੱਲ ਹੀ ਨਹੀਂ ਸੁਣਦੇ। ਮੇਰੀ ਤਾਂ ਨਾ ਜੂਨ ਬਾਹਲੀ ਖਰਾਬ ਹੋਈ ਪਈ।
ਉਹ ਕੁਛ ਤਾਂ ਨਾ ਭੈਣੇ, ਬਾਕੀ ਚੱਲ ਉਹਨਾਂ ਦੀ ਵੀ ਗੱਲ ਹੈਗੀ ਹੈ ਵੀ ਉਹ ਨਹੀਂ ਜਾਣ ਦਿੰਦੇ ਗੇ। ਉਹਨਾਂ ਨੇ ਪਹਿਲਾਂ ਵੀ ਕਿੰਨੇ ਵਾਰੀ ਕਹਿ ਤਾ ਵੀ ਭਾਈ ਅਸੀਂ ਇਹਨੂੰ ਨਹੀਂ ਭੇਜਣਾ, ਪਰ ਇੰਨਾ ਵੀ ਜੇ ਮੈਂ ਲੈ ਵੀ ਗਿਆ ਉੱਥੇ, ਜਿਹੜੀ ਕੋਈ ਦਵਾਈ ਬੂਟੀ ਲੈਂਦੀ ਹੈਗੀ ਸਾਡੇ ਤੋਂ ਇਹਨੇ ਉਹ ਵੀ ਨਹੀਂ ਲਿਆ ਕਰਨੀ, ਨਾ ਮੇਰੇ ਤੋਂ ਨਾ ਬਾਪੂ ਤੋਂ।
ਨਾਲੇ ਪ੍ਰਗਟ ਮੇਰੀ ਗੱਲ,
ਤੁਸੀਂ ਤਾਂ ਚੱਲ ਫਿਰ ਵੀ ਹਾੜੇ ਹੁੜੇ ਘੱਤ ਕੇ ਮਾੜਾ ਮੋਟਾ ਘੂਰ ਕੇ ਦਵਾਈ ਦੇ ਹੀ ਦਿੰਦੇ ਹੋ ਇਹਨੂੰ।
ਨਾਲੇ ਮੇਰੀ ਇੱਕ ਗੱਲ ਹੋਰ ਸੁਣ ਭਰਾਵਾ, ਤੇਰੇ ਨਾਲ ਤੋਰਨ ਦਾ ਵੀ ਕੋਈ ਫਾਇਦਾ ਨਹੀਂ। ਇਹਦੀ ਤਾਂ ਨਾ ਚੜੇ ਮਹੀਨੇ ਦੀ ਦਸ ਹਜ਼ਾਰ ਦੀ ਦਵਾਈ ਆਉਂਦੀ ਆ। ਭਰਾਵਾ ਮੇਰੀ ਗੱਲ ਸੁਣ, ਚੱਲ ਬੰਟੂ ਤਾਂ ਭਾਈ ਉਹਦਾ ਬੰਦਾ ਹੈ, ਬੰਦੇ ਨੂੰ ਤਾਂ ਆਹ ਚੀਜ਼ਾਂ ਉੱਟਣੀਆਂ ਪੈਂਦੀਆਂ।
ਹੂੰ ਹੂੰ।
ਹੁਣ ਮਾਪੇ ਪੇਕੇ ਵਿਆਹ ਕੇ ਤੋਰ ਦਿੰਦੇ ਆ, ਹੁਣ ਆਹ ਚੀਜ਼ਾਂ ਤਾਂ ਤੁਹਾਡੇ ਸਾਰੇ ਨਹੀਂ।
ਹਾਂ, ਉਹੀ ਤਾਂ ਗੱਲ ਆ ਨਾ ਹੁਣ।
ਊਂ ਚੱਲ ਇੰਨਾ ਵੀ ਭਾਈ ਦਵਾਈ ਦਵਾ ਕੇ ਜੇ ਤੋਰ ਦੇਣਗੇ, ਮਹੀਨਾ ਵੀਹ ਦਿਨ ਲਾ ਆਊਗੀ, ਪਰ ਊਂ ਆਏਂ ਆ ਪ੍ਰਗਟ, ਤੁਹਾਡੇ ਵੀ ਸਾਂਭਣ ਵਾਲਾ ਕੋਈ ਹੈ ਨਹੀਂ।
ਸਾਡੇ ਉਹੀ ਹੈ ਨਾ, ਕੋਈ ਸਾਂਭਣ ਵਾਲਾ ਹੈ ਨਹੀਂ। ਚੱਲ ਤੁਸੀਂ ਤਾਂ ਇੱਥੇ ਭਾਵੇਂ ਇਕੱਲੇ ਹੈਗੇ ਹੋ, ਪਰ ਉੱਥੇ ਇੱਕ ਵੀ ਬੁੜੀ ਨਹੀਂ ਹੈਗੀ ਸਾਡੇ ਕੋਲ ਇੱਥੇ ਵੀ ਜਿਹੜੀ ਇਹਨੂੰ ਸਾਂਭ ਲਏ ਜਾਂ ਕੋਈ ਨਵਾ ਧਵਾ ਦੇਵੇ, ਹਨਾ।
ਹਾਂ ਹਾਂ
ਹੁਣ ਤੁਹਾਨੂੰ ਪਤਾ ਹੈਗਾ ਬੰਦਿਆਂ ਤੋਂ ਤਾਂ ਹੁਣ ਬੁੜੀਆਂ ਦੇ ਕੰਮ ਲੋਟ ਵੀ ਨਹੀਂ ਆਉਂਦੇ ਗੇ ਕਿ ਕਿ ਰੋਟੀ ਕਿਵੇਂ ਖਵਾਇਆ ਕਰਾਂਗੇ, ਨਵਾਵਾਂਗੇ ਕਿਵੇਂ, ਕੱਪੜੇ ਲੀੜੇ ਦਾ ਬਦਲਣਾ ਸੌ ਕੁਛ ਹੋ ਜਾਂਦਾ ਹੈਗਾ।
ਹਾਂ ਹੁਣ ਤੂੰ ਤਾਂ ਆਹ ਭਰਾਵਾ ਆਹ ਗੱਲ ਬੋਚ ਲਈ ਵੀ ਭੈਣੇ ਇਹਨੂੰ ਚੱਲ ਸਾਂਭ ਲਿਆ ਕਰੋ। ਪਰਸੋਂ ਤਾਈ ਆ ਗਈ, ਤਾਈ ਮੈਨੂੰ ਕਹਿੰਦੀ ਕੁੜੇ ਰੱਬ ਦਾ ਜੀ ਐ, ਇਹਨੂੰ ਕੁੱਟਦੀ ਕਾਹਤੋਂ ਐ?
ਅੱਛਾ।
ਮੈਂ ਕਿਹਾ ਤਾਈ ਇੰਨਾ ਕੋਈ ਮੇਰਾ ਦਿਮਾਗ ਨਹੀਂ ਹਿੱਲਿਆ ਵੀ ਮੈਂ ਐਡੀ ਕੋਈ ਪਾਗਲ ਨਹੀਂ ਵੀ ਇਹਨੂੰ ਕੁੱਟਦੀ ਐ।
ਹੂੰ ਹੂੰ।
ਮੈਂ ਕਿਹਾ ਜਦੋਂ ਹਰਕਤਾਂ ਹੀ ਇਹੋ ਜਿਹੀਆਂ ਕਰਦੀ ਐ, ਨਵਾ ਕੇ ਕੇਸੀ ਨਹਾ ਕੇ ਮੈਂ ਬਿਠਾਈ, ਮੈਂ ਕਿਹਾ ਲੈ ਮੈਂ ਤੇਰੇ ਨਾ ਵਾਲ ਵਾਹ ਦੂੰਗੀ ਤੇ ਮੈਂ ਪੋਚਾ ਲਾ ਦਾਂ। ਮੇਰੇ ਆਉਂਦੇ ਨੂੰ ਜਾਵੜੀ ਪਿੰਡ ਦੇ ਪਰਲੇ ਪਾਸੇ ਉੱਥੋਂ ਰੇਤਾ ਪਵਾ ਲਿਆਈ। ਹੁਣ ਕੁੱਟ ਨਾ ਖਾਊਗੀ ਹੋਰ ਕੀ ਕਰੂੰਗੀ? ਜੇ ਮੈਂ ਇਹਨੂੰ ਝਿੜਕਦੀ ਆ ਨਾ ਫੇਰ ਟਿਕ ਕੇ ਬੈਠਦੀ ਆ, ਨਹੀਂ ਬੈਠਦੀ ਨੀ।
ਚੱਲ ਭੈਣੇ, ਤੁਹਾਡਾ ਵੀ ਝਿੜਕਣਾ ਨੂੰ ਜਾਇਜ਼ ਹੈਗਾ, ਕਿਉਂ ਬੰਦਾ ਹੁਣ ਕਿੰਨੇ ਕੁ ਪਾਸੇ ਹੋ ਜੂਗਾ। ਤੁਸੀਂ ਘਰ ਦਾ ਕੰਮ ਵੀ ਕਰਦੇ ਹੋ, ਇਹਨੂੰ ਵੀ ਸਾਂਭਦੇ ਹੋ, ਕਿਸੇ ਵੇਲੇ ਮਨ ਫੇਰ ਵੀ ਖਿੱਝ ਜਾਂਦਾ ਹੁੰਦਾ ਹੈਗਾ।
ਰੋਟੀ ਨਹੀਂ ਖਾਂਦੀ ਭਰਾਵਾ ਮੈਥੋਂ ਤਾਂ। ਜੇ ਹੁਣ ਮੈਂ ਬੰਟੂ ਨੂੰ ਅੱਜ ਤੜਕੇ ਕਿਹਾ, ਮੈਂ ਕਿਹਾ ਭਰਾਵਾ ਭਾਈ ਇਹਨੂੰ ਰੋਟੀ ਖਵਾ ਕੇ ਜਾ, ਜੇ ਰੋਟੀ ਖਵਾਏਗਾ ਫੇਰ ਦਵਾਈ ਲਊਗੀ। ਚਲੋ ਪ੍ਰਗਟ ਮੇਰੀ ਗੱਲ ਸੁਣ, ਆਏਂ ਨਹੀਂ ਪਤਾ ਕੀ ਸਮਾਨ ਲਿਆਇਆ ਤੂੰ, ਉਹਦਾ ਗਾਹ ਨਾ ਪਾ ਦੇ। ਆ ਜਾ ਭਰਾਵਾ, ਨਾਲੇ ਮੈਂ ਤੈਨੂੰ ਚਾਹ ਦੀ ਘੁੱਟ ਕਰਕੇ ਪਿਆਵਾਂ।
ਅੱਛਾ, ਤੇ ਬਾਈ ਵਰਗੇ ਕਿੱਥੇ ਨੇ?
ਬਾਈ ਤਾਂ ਤੇਰਾ ਖੇਤ ਗਿਆ ਹੋਇਆ ਤੇ ਬੰਟੂ ਤਾਂ ਤੈਨੂੰ ਪਤਾ ਹੀ ਆ, ਆਪਦੇ ਕੰਮ ਹੀ ਨਹੀਂ ਉਹਦਾ ਮੁੱਕਦਾ।
ਅੱਛਾ। ਹੂੰ, ਠੀਕ ਹੈ।
ਇੱਕ ਉਹ ਫੱਕ ਜੀ ਮੱਚ ਜੇ ਜਾਂਦੀ ਆ, ਪਾਣੀ ਪੂਣੀ ਤਾਜ਼ਾ ਤੂਜਾ ਛੱਡਣਾ ਪਊ।
ਅੱਛਾ। ਉਹ ਗਰਮੀ ਗੁਰਮੀ ਬਾਹਲੀ ਹੈਗੀ ਭੈਣੇ।
ਹਾਂ ਆ ਜਾ ਤੂੰ ਬੈਠ ਉੱਥੇ, ਵੇਖ ਕੁਛ ਖਲਿਆ ਜੀ ਨਾ ਜਾਂਦੀ ਹੋਵੇ, ਮੈਂ ਚਾਹ ਕਰਕੇ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਇੱਕ ਗੱਲ ਹੋਰ ਜੀ, ਤੁਸੀਂ ਕਮੈਂਟ ਬਹੁਤ ਘੱਟ ਕਰਦੇ ਹੋ, ਪਲੀਜ਼ ਕਮੈਂਟ ਕਰ ਦਿਆ ਕਰੋ।
ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਹੀ ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲਿਆ ਕਰੋ, ਕਿਉਂਕਿ ਤਾਂ ਹੀ ਤੱਕ ਸਾਡੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।